ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਇੱਕ ਨਾ ਮੇਰੇ ਕੈਮਰੇ ਦੇ ਸਾਹਮਣੇ ਜਦ ਵੀ ਸਟਾਰਟ ਕਰਦੀ ਆ, ਮੂਹਰੇ ਗਰਦ ਆ ਜਾਂਦੀ ਹੈ। ਤੇ ਐਨੀ ਧੁੱਪ ਦੇਖੋ ਕਿੰਨੀ ਪੈ ਰਹੀ ਹੈ। ਟਾਈਮ ਹੋ ਗਿਆ ਬਾਰਾਂ ਵਜੇ ਦਾ। ਮੈਂ ਚੱਲੀ ਹਾਂ ਇੱਧਰ ਮਾਸੀ ਜੀ ਉਹਨਾਂ ਦੇ, ਮਤਲਬ ਇੱਧਰ ਭੂਆ ਆਏ ਹੋਏ ਨੇ ਤੇ ਭੂਆ ਦੀ ਅੱਖ ਤੇ ਪੱਟੀ ਬੰਨੀ ਹੋਈ ਹੈ। ਮੇਰਾ ਮਤਲਬ ਹੈ ਵੀ ਉਹਨਾਂ ਦੇ ਲੈਂਸ ਪਿਆ ਆਪਰੇਸ਼ਨ ਹੋਇਆ ਏ। ਤੇ ਰਾਵੀ ਵੀ ਇੱਧਰ ਆਈ ਹੋਈ ਹੈ। ਰਾਵੀ ਦਾ ਮੈਨੂੰ ਫੋਨ ਆਇਆ ਸੀਗਾ ਵੀ ਗਗਨ ਇੱਧਰ ਨੂੰ ਆ ਜਾ, ਮੈਂ ਆਈ ਹੋਈ ਆ। ਮੈਂ ਹੁਣ ਨਹਾ ਧੋ ਕੇ ਆਈ ਹਾਂ ਕਿਉਂਕਿ ਅੱਜ ਇੱਕ ਡੇਢ ਵਜੇ ਤੱਕ ਆਉਣਾ ਮੇਰੀ ਮਾਸੀ ਨੇ, ਮੇਰੀ ਬਲਾੜੀ ਵਾਲੀ ਵੱਡੀ ਮਾਸੀ ਨੇ ਆਉਣਾ, ਕਿਉਂਕਿ ਉਹ ਘਰ ਨੂੰ ਵਾਪਸ ਜਾ ਰਹੇ ਤੇ ਕਹਿੰਦੇ ਜਾਂਦੇ ਜਾਂਦੇ ਤੈਨੂੰ ਗਗਨ ਉਹਨਾਂ ਨੂੰ ਮਿਲ ਕੇ ਜਾਣਾ। ਮੈਂ ਕਿਹਾ ਵੀ ਆ ਜਿਓ ਪਹਿਲਾਂ ਪਹਿਲਾਂ ਉੱਤੇ ਪਹਿਲਾਂ ਆਪਾਂ ਇੱਥੇ ਥੋੜ੍ਹਾ ਜਿਹਾ ਭੂਆ ਵੱਲ ਭੂਆ ਦੀ ਖਬਰ ਲੈ ਆਈਏ। ਉਹ ਬੈਠੇ ਨੇ ਸਾਹਮਣੇ। ਮੈਨੂੰ ਮੋਰੀ ਚ ਨੂੰ ਦੇਖ ਲਿਆ ਤੁਸੀਂ ਹਨਾ?
ਹਾਂ, ਅਸੀਂ ਗਗਨ ਆ ਗਈ, ਵਲੌਗ ਬਣਾਉਂਦੀ ਆ ਰਹੀ ਆ।
ਲੈ ਭੂਆ ਨੇ ਪੱਟੀ ਖੋਲਤੀ
ਹੋਰ।
ਹਾਂ, ਨਾ ਪੱਟੀ ਦੀ ਬਣਾਉਣੀ ਦੀ ਉਹ ਪੱਟੀ ਦਾ ਬਣਾਉਣਾ ਸੀ।
ਹੈ। ਮੈਂ ਤਾਂ ਪੱਟੀ ਦਿਖਾਣੀ ਤੀ ਭੂਆ ਦੀ ਵੀ ਇੱਕ ਸਾਈਡ ਭੂਆ ਦੀ ਅੱਖ ਬੰਦ ਹੈ।
ਕੱਲ ਸਾਢੇ ਕੁ ਨੌ ਖਲਾਇਆ ਇਹਦੀ।
ਅੱਛਾ, ਹੁਣ ਆਹ ਅੱਖ ਬੰਦ ਰਹੂਗੀ।
ਆ ਦਵਾਈ ਪਾਈ ਵੀ ਆ।
ਅੱਛਾ, ਦਵਾਈ ਪਈ ਵੀ ਆ, ਵੀ ਖੁੱਲ ਜੂਗੀ ਬਸ ਵੀ ਉਹ ਹਨੇਰਾ ਜਾਵੇ।
ਪੰਜ ਕੁ ਮਿੰਟ ਬੰਦ ਰੱਖਣੀ ਆ ਦਵਾਈ ਪਾ ਕੇ, ਫਿਰ ਹੋਰ ਪਾਉਣੀ ਆ ਇੱਕ ਦਵਾਈ, ਫੇਰ ਪੰਜ ਮਿੰਟ ਬੰਦ ਰੱਖਣੀ ਆ, ਫੇਰ ਅੱਧਾ ਘੰਟਾ ਨਹੀਂ ਪਾਉਣੀ, ਅੱਧੇ ਘੰਟੇ ਬਾਅਦ ਫੇਰ ਪਾਉਣੀ ਆ।
ਅੱਛਾ, ਠੀਕ ਹੈ, ਠੀਕ ਹੈ। ਮੈਂ ਕਿਹਾ ਪਰਸੋਂ ਦਾ ਭੂਆ ਆਈ ਹੋਈ ਹੈ, ਮੈਂ ਜਮਾ ਕੱਲ ਵੀ ਨਹੀਂ ਆ ਹੋਇਆ।
ਹਾਂ
ਚੱਲ।
ਚੱਲ ਮੈਂ ਕਿਹਾ ਅੱਜ ਘੰਟਾ ਲਾਇਆ ਵਾਂ, ਫਿਰ ਮਾਸੀ ਨੇ ਆਣਾ ਹੈ ਦੁਪਹਿਰ ਜੇ ਨੂੰ ਇੱਕ ਡੇਢ ਵਜੇ।
ਹਾਂ।
ਮੈਂ ਕਿਹਾ ਚੱਲ ਹਾਂ, ਕਹਿੰਦੇ ਇੱਧਰ ਨੂੰ ਜਾਣਾ ਹੈ, ਫਿਰ ਘਰ ਮੁੜਨਾ ਤਾਂ ਕਹਿੰਦੇ ਜਾਂਦੇ ਜਾਂਦੇ ਤੇਰੇ ਕੋਲ ਕੀ ਆਏ ਨਹੀਂ, ਕਹਿੰਦੇ ਸਾਲ ਹੋ ਗਿਆ।
ਅੱਛਾ, ਰਿਸ਼ਤੇਦਾਰ ਆਣੇ ਆ। ਅੱਛਾ।
ਅਸੀਂ ਨਾ ਫਿਰ ਕੱਲ ਸਾਢੇ ਕੁ ਨੌ ਵਗ ਗਏ ਸੀ ਪੱਟੀ ਖਲਾਉਣ, ਸਾਢੇ ਕੁ ਨੌ ਵਗ ਗਏ ਤੀ, ਫਿਰ ਗਿਆਰਾਂ ਵਜੇ ਮੁੜ ਕੇ ਆਏ ਆ।
ਇੱਥੇ ਜਿੰਦੂ ਮਾਤਾ। ਹਾਂ ਹਾਂ ਹਾਂ,
ਜਦੀ ਫਿਰ ਮੈਂ ਨਿਕਲੀ ਹੋਣੀ ਹਜੇ ਬਾਹਰ।
ਨਾ ਠੀਕ ਹੈ।
ਧੁੱਪ ਕਰਕੇ।
ਉਹ ਅੱਛਾ ਵੀ ਆਹ ਚਾਨਣਾ ਰੋਸ਼ਨੀ ਦਿਖਾਉਣੀ ਹੈ।
ਨਾ ਧੁੱਪ ਤੋਂ ਤਾਂ ਬਚਣਾ ਹੀ ਆ, ਧੁੱਪ ਤੋਂ ਤਾਂ ਬਾਹਰ ਵੀ ਐਨਕ ਲਾ ਕੇ ਨਿਕਲਣਾ ਪੈਂਦਾ।
ਮੈਂ ਤਾਂ ਹੀ ਫਿਰ ਪਰਦਾ ਲਾਤਾ।
ਨੀ ਕੁੜੀਏ, ਤੂੰ ਸੁਸੂ ਕਰ ਲਿਆ, ਸੁਸੂ ਕਰ ਲਿਆ।
ਹਾਏ ਓਏ ਜਿੰਦੂ ਮਾਤਾ। ਲਓ ਜੀ, ਦੁਪਹਿਰ ਦਾ ਹੋ ਗਿਆ ਸਹੀ ਢਾਈ ਵਜੇ ਦਾ ਟਾਈਮ, ਢਾਈ ਬਸ ਢਾਈ, ਹਾਂ ਢਾਈ ਤੇ ਦਸ ਕੁ ਮਿੰਟ, ਪੰਜ ਕੁ ਮਿੰਟ ਉੱਪਰ ਹੋ ਗਿਆ ਹੋਣਾ। ਤੇ ਮੈਂ ਨਾ ਮੇਰੀ ਕਿਸਮਤ ਇਹੀ ਜਿਹੀ ਆ, ਜਦੋਂ ਵੀ ਮੈਨੂੰ ਜ਼ਰੂਰਤ ਹੁੰਦੀ ਆ ਆਵਾਜ਼ ਆਵੇ, ਉਸੇ ਟਾਈਮ ਆਵਾਜ਼ ਬੰਦ। ਆਹ ਦੇਖੋ ਇੱਧਰ ਆ ਗਏ ਜੀ ਮੇਰੀ ਮਾਸੀ, ਉਹ ਮੇਰੀ ਮਾਸੀ ਆ, ਤੇ ਇੱਧਰ ਮੇਰੀ ਮਾਸੀ ਦਾ ਮੁੰਡਾ, ਮਾਸੀ ਦੀ ਨੂੰਹ, ਮਾਸੀ ਦਾ ਪੋਤਾ, ਸਾਰੇ ਆ ਗਏ। ਤੇ ਮੇਰੀ ਕੁਦਰਤੀ ਉਹ ਵੀਡੀਓ 'ਚ ਆਵਾਜ਼ ਬੰਦ ਹੋ ਗਈ। ਮੈਂ ਸਾਰਿਆਂ ਦੀ ਅਸੀਂ ਬਹੁਤ ਖੁਸ਼ ਹੋਏ ਤੇ ਜਦ ਆਏ ਅਸੀਂ, ਮੈਂ ਅਚਾਨਚੱਕ ਮੈਂ ਦੇਖ ਰਹੀ ਵੀ ਕੌਣ ਆਏ ਹੈ, ਕਿਉਂਕਿ ਅੱਜ ਵੀਰਾ ਗੱਡੀ ਬਦਲ ਕੇ ਲਿਆਇਆ ਸੀਗਾ, ਇਸ ਕਰਕੇ ਮੈਨੂੰ ਸਮਝ ਨਹੀਂ ਆਇਆ। ਫਿਰ ਜਦ ਮਾਸੀ ਜੀ ਉਹ ਨਹੀਂ ਉਤਰੇ ਤਾਂ ਫਿਰ ਪਤਾ ਲੱਗਿਆ ਵੀ ਇਹ ਤਾਂ ਮਾਸੀ ਆ ਗਏ। ਕਿਉਂਕਿ ਨਾ ਇੱਧਰ ਨਾ ਮਾਸੀ ਜੀ ਹੋਣੀ ਇੱਥੇ ਮਾਸੀ ਤੇ ਤਿੰਨ ਚਾਰ ਦਿਨ ਹੋ ਗਏ ਇੱਧਰ, ਜਿਹੜੀ ਰਾਣੀ ਮਾਸੀ ਹੈ ਮੇਰੀ ਇੱਕ ਬਖਸ਼ੀਵਾਲ, ਉਹਦੇ ਕੋਲ ਰਹਿਣ ਆਏ ਹੋਏ ਸੀਗੇ। ਤਿੰਨ ਚਾਰ ਦਿਨ ਹੋ ਗਏ। ਮਾਸੀ ਐਂ ਵੀ ਥੋੜ੍ਹੇ ਕੁ ਦਿਨਾਂ ਬਾਅਦ ਰਾਣੀ ਮਾਸੀ ਕੋਲ ਰਹਿਣ ਆ ਜਾਂਦੀ ਹੈ ਇੱਧਰ। ਫਿਰ ਮੈਂ ਫਿਰ ਮਾਸੀ ਨੂੰ ਕਹਿ ਦਿੰਦੀ ਹੁੰਦੀ ਹਾਂ ਵੀ ਮਾਸੀ ਮੇਰੇ ਕੋਲ ਵੀ ਆ ਜਾ। ਫਿਰ ਮਾਸੀ ਨੂੰ ਐਂ ਹੁੰਦਾ ਹੈ ਵੀ ਕਦੇ ਕਦੇ ਮਾਸੀ ਨਾ ਬੱਸ ਚੜ੍ਹ ਕੇ ਆ ਜਾਂਦੀ ਹੈ, ਤਾਂ ਕਰਕੇ ਫਿਰ ਉਸ ਟਾਈਮ ਨਹੀਂ ਆਉਂਦੀ ਹੈਗੀ। ਫਿਰ ਜਦੋਂ ਵੀਰਾ ਮਾਸੀ ਨੂੰ ਲੈਣ ਆਉਂਦਾ ਜਾਂ ਛੱਡ ਕੇ ਜਾਂਦਾ ਹੈ, ਫਿਰ ਉਹ ਮਿਲ ਕੇ ਜਾਂਦਾ ਹੈ। ਫਿਰ ਮੈਂ ਮਾਸੀ ਕਹਿੰਦੀ ਕੋਈ ਨਾ, ਤੈਨੂੰ ਤੇਰਾ ਭਾਈ ਕੱਲ੍ਹ ਨੂੰ ਮੈਨੂੰ ਲੈਣ ਆਊਗਾ, ਫਿਰ ਅਸੀਂ ਤੈਨੂੰ ਜਾਂਦੇ ਹੋਏ ਮਿਲ ਕੇ ਜਾਵਾਂਗੇ। ਮੈਂ ਕਿਹਾ ਨਹੀਂ, ਵੀਰਾ ਤਾਂ ਅੱਗੇ ਮੈਨੂੰ ਹਮੇਸ਼ਾ ਆਹੀ ਮਖੌਲ ਕਰਕੇ ਚਲੇ ਜਾਂਦਾ, ਜਦ ਵੀ ਇੱਧਰ ਨੂੰ ਆਉਂਦਾ ਹੁੰਦਾ ਇੱਧਰ ਦੂਜੀਆਂ ਰਿਸ਼ਤੇਦਾਰੀਆਂ 'ਚ ਤਾਂ ਮੈਨੂੰ ਬਸ ਜਾਂਦਾ ਜਾਂਦਾ ਫੋਨ ਕਰਕੇ ਕਹਿ ਦਿੰਦਾ, ਹੁਣ ਛੇੜੀ ਜਾਂਦਾ ਏ, ਗਗਨੀ ਗੇਟ ਖੋਲ੍ਹ, ਮੈਂ ਆ ਗਿਆ, ਬਸ ਛੇਤੀ ਖੋਲ੍ਹ। ਮੈਂ ਕਿਹਾ ਪਹੁੰਚ, ਉਹ ਬਲਾੜੀ ਜਾਂਦਾ ਏ ਅਤੇ ਮੈਂ ਗੇਟ ਪਰ ਦੇਖੀ ਜਾਂਦੀ ਹਾਂ ਖੜ੍ਹੀ ਵੀ ਵੀਰਾ ਆ ਗਿਆ, ਵੀਰਾ ਆ ਗਿਆ। ਮੈਂ ਗੇਟ ਖੋਲ੍ਹਾਂ ਜਾ ਕੇ, ਮੈਂ ਕਿਹਾ ਜਾ ਕੇ ਬਲਾੜੀ ਵੜ ਜਾਂਦਾ। ਮੈਂ ਕਿਹਾ ਵੀਰਾ ਮਖੌਲ ਜ਼ਿਆਦਾ ਕਰਦਾ, ਮੈਂ ਕਿਹਾ ਇੱਥੇ ਤਾਂ ਆਉਂਦਾ ਨਹੀਂ ਹੈਗਾ। ਚੱਲ ਮਾਸੀ ਕਹਿੰਦੀ ਨਹੀਂ, ਹੁਣ ਪੱਕਾ ਆਊਗਾ, ਤੈਨੂੰ ਫੋਨ ਕਰ ਦਾਂਗੇ ਜਦ ਜਦ ਆਊਗਾ ਪਹਿਲਾਂ ਹੀ। ਮੈਂ ਕਿਹਾ ਚਲੋ ਠੀਕ ਆ। ਅਤੇ ਇੱਧਰ ਦੋ ਤਿੰਨ ਰਿਸ਼ਤੇਦਾਰੀਆਂ ਵਿੱਚ ਘੁੰਮ ਕੇ ਆਏ ਸੀਗੇ ਮਾਸੀ ਹੋਣੀ, ਇੱਧਰ ਆਉਂਦੇ ਆਉਂਦੇ ਲਾਸਟ 'ਚ ਮੇਰੇ ਕੋਲ ਆਏ ਸੀਗੇ। ਅਤੇ ਇੱਧਰ ਮੈਂ ਪਾ ਰਹੀ ਹਾਂ ਹੁਣ ਸਭ ਤੋਂ ਪਹਿਲਾਂ ਕੋਲਡ ਡਰਿੰਕ। ਅਤੇ ਅਭਿਜੋਤ ਨੂੰ ਮੈਂ ਨਾ, ਜਿਹੜਾ ਮੇਰੇ ਮਾਸੀ ਦਾ ਪੋਤਾ ਏ, ਉਹਨੂੰ ਮੈਂ ਕੈਮਰਾ ਫੜਾਤਾ ਸੀਗਾ, ਫੋਨ ਫੜਾਤਾ ਸੀਗਾ ਵੀਡੀਓ ਬਣਾਉਣ ਲਈ, ਕਿਉਂਕਿ ਉਹਨੂੰ ਨਾ ਵੀਡੀਓ ਬਣਾਉਣ ਦਾ ਬੜਾ ਸ਼ੌਂਕ ਆ ਵੀ ਨਾ ਵੀਡੀਓ 'ਚ ਆਉਣ ਦਾ ਵੀ, ਬਣਾਉਣ ਦਾ ਵੀ। ਫਿਰ ਉਹ ਜਦ ਵੀ ਹਮੇਸ਼ਾ ਮਤਲਬ ਅਸੀਂ ਮਿਲਦੇ ਹਾਂ ਤਾਂ ਮੈਂ ਅਵੀ ਨੂੰ ਕੈਮਰਾ ਫੜਾ ਦਿੰਦੀ ਹਾਂ, ਉਹਨੂੰ ਵੀਡੀਓ ਦਾ ਬਹੁਤ ਸ਼ੌਂਕ ਹੁੰਦਾ। ਹਜੇ ਯੁਵਰਾਜ ਨੂੰ ਇੰਨਾ ਨਹੀਂ ਹੈਗਾ ਜਿੰਨਾ ਅਵੀਜੋਤ ਨੂੰ ਹੈ ਵੀਡੀਓ 'ਚ ਆਉਣ ਦਾ ਅਤੇ ਉਹਦਾ। ਅਤੇ ਆਪਾਂ ਹੁਣ ਚਲੋ ਠੰਡੇ ਦਿੰਦੇ ਹਾਂ, ਕਿਉਂਕਿ ਗਰਮੀ ਦਾ ਮੌਸਮ ਆ, ਕਿਉਂਕਿ ਆਪਣਾ ਹੁਣ ਆਹੀ ਕੰਮ ਚੱਲਣਾ ਹੁਣ ਤਿੰਨ ਚਾਰ ਮਹੀਨੇ, ਜਿਹੜਾ ਰਿਸ਼ਤੇਦਾਰ ਆਊਗਾ ਚਾਰ ਪੰਜ ਮਹੀਨੇ ਲਗਾਤਾਰ ਪਹਿਲਾਂ ਠੰਡਾ ਹੀ ਚੱਲੂਗਾ, ਪਾਣੀ ਦੀ ਜਗ੍ਹਾ ਕੋਲਡ ਡਰਿੰਕ ਚੱਲੂਗਾ। ਕਿਉਂਕਿ ਗਰਮੀਆਂ 'ਚ ਨਾ ਆਪਾਂ ਕੋਲਡ ਡਰਿੰਕ ਦਿੰਦੇ ਹਾਂ ਤਾਂ ਸਿਆਲ 'ਚ ਉਹ ਮਤਲਬ ਸਿਆਲ 'ਚ ਆਪਾਂ ਠੰਡਾ ਹੁੰਦਾ। ਅਤੇ ਇੱਧਰ ਅਸੀਂ ਨਾ ਯੂਵੀ ਨੂੰ ਲੱਭ ਰਹੇ ਸੀਗੇ ਵੀ ਯੂਵੀ ਕਿ ਯੂਵੀ ਕਿੱਥੇ ਚਲੇ ਗਿਆ। ਅਤੇ ਮੈਂ ਨਾ ਸਾਰੇ ਇੱਥੇ ਮਾਸੀ ਉਹਨਾਂ ਨੂੰ ਦੱਸਣ ਲੱਗ ਗਈ ਤੀ, ਵੀਰੇ ਉਹਨਾਂ ਨੂੰ, ਵੀ ਜਦ ਵੀ ਹਮੇਸ਼ਾ ਮੈਂ ਕਿਹਾ, ਮੈਂ ਯੂਵੀ ਨੂੰ ਕਿਹਾ, ਅਵੀਜੋਤ ਨੂੰ ਕਿਹਾ, ਮੈਂ ਕਿਹਾ ਵੀ ਜਦ ਮੈਂ ਛੋਟੇ ਹੁੰਦੇ ਤੇ ਅਸੀਂ ਜਦ ਮੇਰਾ ਮਾਮਾ ਆਉਂਦਾ ਹੁੰਦਾ ਤਾਂ ਸੋਹਾਣੇ, ਤਾਂ ਹਮੇਸ਼ਾ ਮੈਂ ਜਦ ਮੈਨੂੰ ਪਤਾ ਲੱਗਦਾ ਤਾਂ ਵੀ ਗੱਡੀ ਬਾਹਰ ਖੜ੍ਹੀ ਹੈ ਤਾਂ ਮੈਂ ਨਾ ਜਾ ਕੇ ਦੂਜੇ ਕਮਰੇ 'ਚ ਲੁਕ ਜਾਂਦੀ ਹੁੰਦੀ ਤੀ ਤਾਂ ਵੀ ਮੇਰਾ ਮਾਮਾ ਆ, ਕਿਉਂਕਿ ਮੈਨੂੰ ਆਪਣੇ ਮਾਮੇ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਹੁੰਦਾ ਸੀ। ਮੈਂ ਕਿਹਾ ਅੱਜ ਯੂਵੀ ਵੀ ਉਹੀ ਕੰਮ ਕਰ ਰਿਹਾ ਏ, ਆਪਣੇ ਮਾਮੇ ਤੋਂ ਡਰ ਕੇ ਵੀ ਮੇਰਾ ਮਾਮਾ ਆਇਆ ਏ ਤਾਂ ਭੱਜ ਗਿਆ।
ਨਹੀਂ।
ਮੈਂ ਕਿਹਾ ਕਿੱਧਰੇ ਪਹਿਲਾਂ ਹੀ ਨੌ ਦੋ ਗਿਆਰਾਂ ਹੋ ਗਿਆ। ਚਲੋ ਇੱਧਰ ਮਾਸੀ ਜੀ ਉਹਨੇ ਲੈ ਕੇ ਆਏ ਸੀਗੇ ਬਰਫੀਆਂ ਦਾ ਡੱਬਾ ਅਤੇ ਨਿਆਣਿਆਂ ਨੇ ਤਾਂ ਖੋਲ੍ਹ ਕੇ ਖੋਲ੍ਹਤਾ ਵੀ ਅਸੀਂ ਬਰਫੀਆਂ ਖਾਣੀਆਂ ਨੇ।
ਲਓ ਜੀ, ਇੱਧਰ ਯੂਵੀ ਤੇ ਅਵੀ ਨੇ ਦੋਨਾਂ ਨੇ ਬਰਫੀਆਂ ਤੇ ਕਰਤਾ ਅਟੈਕ।
ਕਹਿੰਦੇ ਅਸੀਂ ਖਾ ਇੱਥੇ ਹੀ ਖਾਵਾਂਗੇ, ਅੰਦਰ ਨਹੀਂ ਅਸੀਂ ਚਾਹ ਨਾਲ ਖਾਂਦੇ ਹੈਗੇ। ਅਤੇ ਆਹ ਆ ਵੀ ਕਹਿੰਦਾ ਮੇਰਾ ਤਾਂ ਬੂਜੀ ਢਿੱਡ ਭਰਿਆ ਹੋਇਆ ਏ, ਤੇ ਅੱਧੀ ਬਰਫੀ ਇਹਨੇ ਆਪ ਖਾਈ, ਅੱਧੀ ਮੇਰੇ ਮੂੰਹ 'ਚ ਪਾਈ। ਕਹਿੰਦਾ ਮੇਰਾ ਢਿੱਡ ਭਰਿਆ ਹੋਇਆ, ਮੈਂ ਨਹੀਂ ਖਾਂਦਾ, ਕਿਉਂਕਿ ਮੈਂ ਪਾਪਾ ਨੂੰ ਕਿਹਾ ਵੀ ਰਸਤੇ 'ਚ ਅੱਜ ਆਪਾਂ ਕੁਛ ਖਾ ਕੇ ਜਾਵਾਂਗੇ, ਕਿਉਂਕਿ ਅੱਜ ਕਹਿੰਦਾ ਮੈਂ ਕਿਤੇ ਨਹੀਂ ਕੁਛ ਖਾਂਦਾ ਹੈਗਾ, ਪਿੱਛੇ ਰਾਣੀ ਮਾਸੀ ਉਹਨਾਂ ਕੋਲ ਖਾ ਕੇ ਆਇਆ, ਹੁਣ ਨਹੀਂ ਮੈਂ ਖਾਂਦਾ ਕੁਛ ਵੀ, ਕਹਿੰਦਾ ਹੁਣ ਮੈਂ ਕਿਤੇ ਬਾਹਰ ਜਾ ਕੇ ਖਾਊਂਗਾ।
ਲੈ ਬਾਏ।
ਬਾਏ ਕਰ ਦੇ। ਚਲੋ ਹੈ, ਆਉਂਗੀ ਆਉਂਗੀ, ਚੱਲੇ ਹੈ।
ਹੁਣ ਦੂਈ ਲੈ ਲਈ ਗੱਡੀ ਇਹਨਾਂ ਨੇ, ਦੂਈ ਗੱਡੀ ਲੈ ਲਈ। ਪਹਿਲਾਂ ਤਾਂ ਮੈਂ ਕਿਹਾ ਦੂਈ ਲੈ ਕੇ ਆਉਂਦਾ ਹੁੰਦਾ।
ਹਾਂ ਦੂਈ ਵੀਰਾ ਦੂਈ ਲੈ ਕੇ ਆਂਦਾ ਹੁੰਦਾ ਗਾ, ਕੋਈ ਲੈ ਗਿਆ ਵਾ ਹੋਣਾ ਸ਼ਾਇਦ, ਤਾਏ ਚਾਚੇ ਦੀ ਹੋਣੀ, ਦੂਜਾ ਲੈ ਗਿਆ।
ਹਾਂ,
ਬਾਏ। ਚੱਲੇ। ਆ ਜਾ ਆ ਜਾ ਅੱਗੇ। ਨਾ ਜ਼ੋਰ ਪੂਰਾ ਵੇਖੋ, ਮੇਰੇ 'ਚ ਜ਼ੋਰ ਤਾਂ ਹੈਗਾ।
ਮੈਂ ਸਿੱਟਿਆ ਮੈਂ ਕਿਹਾ।
ਠੀਕ ਹੈ। ਲੋ ਜੀ, ਟਾਈਮ ਹੋ ਗਿਆ ਆਪਣਾ, ਯੂ ਵੀ ਕਿੰਨਾ ਹੋ ਗਿਆ, ਪੌਣੇ ਪੰਜ ਦਾ। ਤੇ ਉਧਰ ਸਬਜ਼ੀ ਧਰੀ ਹੋਈ ਆ। ਅੱਜ ਫੇਰ ਅਸੀਂ ਆਪਣੇ ਘਰ ਦੇ ਘੀਏ ਦੀ ਸਬਜ਼ੀ ਧਰੀ ਹੈ। ਹੁਣ ਜ਼ਹਿਰ ਉਹਦੇ ਘੀਏ ਦੁਖੀ ਕਰ ਲੈਣਗੇ, ਹੁਣ ਹਟਣਾ ਨਹੀਂ ਹੈਗਾ ਵੀ ਘੀਏ ਘੀਏ ਰੋਜ਼ ਘੀਏ।
ਕੱਲ ਆਂਦਾ ਵਾ।
ਯੂ ਵੀ ਇਹ ਤੇਰੇ ਤੇਰੀਆਂ ਭਰਿੰਡੀਆਂ ਪਈਆਂ ਨੇ, ਉਹ ਖਾ ਲਈ, ਠੀਕ ਹੈ। ਤਾਂ ਕਰਕੇ ਮੈਂ ਹੁਣ ਨਾ ਘੀਆ ਦਿਖਾਇਆ ਨਹੀਂ ਅੱਜ ਦੇ ਵਲੌਗ 'ਚ, ਵੀ ਸਾਰੇ ਕਹਿਣਗੇ ਹੁਣ ਤੁਹਾਡੇ ਘੀਏ ਘੀਏ ਹੋਈ ਜਾਣਗੇ। ਤੇ ਮਾਸੀ ਹੋਣੀ ਚਲੇ ਗਏ ਸੀਗੇ ਟਾਈਮ ਨਾਲ, ਵਧੀਆ ਟਾਈਮ ਲਾ ਗਏ ਦੋ ਘੰਟੇ, ਕਿਉਂਕਿ ਉਹ ਦੋ ਤਿੰਨ ਰਿਸ਼ਤੇਦਾਰੀਆਂ 'ਚ ਗਏ ਤੇ। ਪਹਿਲਾਂ ਰਾਣੀ ਮਾਸੀ ਕੋਲੇ ਗਏ ਤੇ ਫਿਰ ਮੇਰੇ ਨਾਨਕੇ ਗਏ ਤੇ ਫਿਰ ਉਹ ਤੇ ਬਾਅਦ ਇੱਥੇ ਸਾਡੇ ਕੋਲ ਆਏ ਆ, ਕਿਉਂਕਿ ਮਾਸੀ ਵੀਰਾ ਕਿੱਦਣ ਦੇ ਕਹਿ ਰਹੇ ਤੇ ਵੀ ਹਰ ਵਾਰ ਗਗਨੀ ਔਰ ਇੱਥੇ ਮੇਰੀ ਹਸਨਪੁਰ ਲਾਗ ਇੱਕ ਮਾਸੀ ਆ ਵੀ ਉਹ ਰਹਿ ਜਾਂਦੇ ਨੇ, ਵੀ ਆਪਾਂ ਐਤਕੀ ਇਸ ਵਾਰ ਦੋਨਾਂ ਕੋਲ ਜਾ ਕੇ ਆਉਣਾ ਹੈ। ਤਾਂ ਕਰਕੇ ਫਿਰ ਹਸਨਪੁਰ ਤਾਂ ਨਹੀਂ ਗਏ ਤੇ ਉੱਥੇ ਕੱਲ੍ਹ ਜਾ ਆਏ, ਤੇ ਇਸ ਕਰਕੇ ਅੱਜ ਜਾਂਦੇ ਵੀ ਮੇਰੇ ਕੋਲ ਗਏ ਹੈ। ਮਿਲ ਕੇ ਬਹੁਤ ਵਧੀਆ ਲੱਗਿਆ ਹੈ ਨਾ। ਯੂਵੀ ਨੂੰ ਵੀ, ਯੂਵੀ ਮਾਮੂ ਤੇ ਲੁਕ ਗਿਆ ਤਾਂ ਨੌ ਤੋਂ ਗਿਆਰਾਂ ਹੋ ਗਿਆ ਜਦੇ ਰੋਟੀ ਖਾ ਕੇ ਜਦ ਕਿਹਾ ਹੈਪੀ ਮਾਮੂ ਆ ਰਿਹਾ, ਜਦੇ ਜਿੰਦ ਉਹਨਾਂ ਦੇ ਭੱਜ ਗਿਆ।
ਮੈਂ ਉਹਨੂੰ ਲੈਣ ਉਹ।
ਅਸੀਂ ਵੀ ਨਾ ਜਦੋਂ ਮੇਰਾ ਮਾਮਾ ਆਂਦਾ ਹੁੰਦਾ ਤਾਂ ਸੋਹਾਣੇ ਤੇ ਉੱਥੇ ਨਾ ਛੋਟੇ ਛੋਟੇ ਹੁੰਦੇ ਤੇ ਜਦ ਪਤਾ ਵੀ ਅੱਜ ਮਾਮਾ ਆ ਰਿਹਾ, ਜਦੇ ਮਾਮੇ ਦੇ ਪਹਿਲੇ ਲੁਕ ਜਾਂਦੇ। ਯੂਵੀ ਹੱਸ ਰਿਹਾ ਵੀ ਮੰਮਾ ਲੁਕ ਜਾਂਦੀ ਸੀ, ਮੈਂ ਪਹਿਲੇ ਲੁਕ ਜਾਂਦੀ ਸੀ, ਕਿਉਂਕਿ ਮਾਮੇ ਤੋਂ ਡਰ ਲੱਗਦਾ ਤਾਂ ਮੈਨੂੰ, ਮੇਰੇ ਮਾਮੇ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਹੁੰਦਾ ਤਾਂ। ਤਾਂ ਮੈਂ ਪਹਿਲਾਂ ਹੀ ਬਸ ਜਦ ਪਤਾ ਲੱਗਦਾ ਤਾਂ ਸਕੂਲ ਤੋਂ ਆਉਂਦੇ ਤੇ ਬਾਹਰ ਗੱਡੀ ਖੜੀ ਹੁੰਦੀ ਤੀ, ਦੇਖ ਲੈਂਦੇ ਤੇ ਵੀ ਹਾਏ ਮਾਮਾ ਆਇਆ, ਜਦੇ ਦੂਏ ਕਮਰੇ 'ਚ ਵੜ ਜਾਂਦੇ ਤੇ ਜਿਹੜੇ 'ਚ ਮਾਮਾ ਹੁੰਦਾ ਤਾਂ ਉਹ 'ਚ ਹੋਰ ਵੜ ਹੋਰ 'ਚ ਹੋਰ 'ਚ ਵੜ ਜਾਂਦੇ ਹੁੰਦੇ ਤੇ। ਚਲੋ ਜੀ, ਤੇ ਹੁਣ ਜਿਹੜਾ ਨਾ ਮੈਂ ਪਰਸੋਂ ਵੀਡੀਓ ਡਿਲੀਟ ਕੀਤੀ, ਵੈਸੇ ਮੈਂ ਥੋੜ੍ਹਾ ਜਿਹਾ ਕੱਲ੍ਹ ਵਾਲੀ ਵੀਡੀਓ 'ਚ ਉਹ ਦਿੱਤਾ ਸੀਗਾ, ਤੇ ਪਰਸੋਂ ਜਿਹੜੀ ਮੈਂ ਵੀਡੀਓ ਡਿਲੀਟ ਕੀਤੀ ਸੀਗੀ ਹਨਾ, ਮੈਂ ਆਪਣੇ ਪਰਿਵਾਰ ਦੇ ਦੇਖੋ ਮੈਂ ਆਪਣੇ ਜਿਹੜੇ ਬੀਬੀ ਪਾਪੇ ਦੀ ਗੱਲ ਕੀਤੀ ਸੀਗੀ, ਮੈਂ ਆਪਣਿਆਂ ਦੀ ਕੀਤੀ ਗੱਲ ਕੀਤੀ ਸੀਗੀ, ਕਿਸੇ ਬੇਗਾਨੇ ਦੀ ਨਹੀਂ ਕੀਤੀ ਸੀਗੀ ਹਨਾ, ਬੰਦੇ ਦੀ, ਕਿਸੇ ਵੀ ਬੇਗਾਨੇ ਦੀ। ਤਾਂ ਉਹ ਵੀਡੀਓ ਦੇਖਣ ਸਾਰ ਐਨੀ ਅੱਗ ਨਹੀਂ ਨਾ ਮਚਾਉਣੀ ਚਾਹੀਦੀ ਹਨਾ, ਵੀ ਮੈਂ ਕਿਸੇ ਦਾ ਨਾਮ ਲਿਆ, ਮੈਂ ਤੁਹਾਡਾ ਨਾਮ ਲਿਆ ਉਹਦੇ 'ਚ, ਮੈਂ ਕਿ ਤੁਹਾਡੀ ਗੱਲ ਕਰੀ ਹੈ ਕਿਸੇ ਦੀ। ਤੇ ਮੈਨੂੰ ਲੱਗਦਾ ਦੇਖੋ, ਮੈਂ ਦੁਬਾਰਾ ਦੁਬਾਰਾ ਚੱਲ ਕੁਛ ਕਹਿਣਾ ਨਹੀਂ ਚਾਹੁੰਦੀ ਹੈਗੀ, ਜਵਾਬ ਮੈਨੂੰ ਵੀ ਦੇਣਾ ਆਉਂਦਾ ਏ ਹੈਂ। ਡਰਦੇ ਅਸੀਂ ਕਿਸੇ ਤੋਂ ਨਹੀਂ ਹੈਗੇ, ਡਰ ਕੇ ਵੀਡੀਓ ਨਹੀਂ ਡਿਲੀਟ ਕੀਤੀ। ਜੇ ਆਹੀ ਗੱਲ ਪਿਆਰ ਨਾਲ ਵੀ ਕਹਿ ਦਿੰਦੇ ਵੀ ਹਾਂ ਵੀਡੀਓ ਡਿਲੀਟ ਕਰ ਦਿਉ, ਤਾਂ ਉਸੇ ਟਾਈਮ ਕਰ ਦਿੰਦੇ, ਕਿਉਂਕਿ ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਵੀ ਕਿਸੇ ਦਾ ਜ਼ਿਕਰ ਕਿਸੇ ਨੂੰ ਲੱਗੇ ਵੀ ਮੇਰਾ ਜ਼ਿਕਰ ਹੋ ਰਿਹਾ, ਠੀਕ ਹੈ। ਹੈਂ ਹੋਰ ਅੱਜ ਘਰ ਦੇ ਬੰਦੇ ਜੈਂਟਸ ਆਪਦੇ ਕੰਮਾਂ ਤੇ ਚਲੇ ਗਏ, ਡਿਊਟੀਆਂ ਤੇ, ਬੇ ਟਾਈਮ ਘਰ ਤੋਂ ਭਜਾਤੇ ਵੀ ਅਸੀਂ ਆਪੇ ਸਾਂਭ ਲਾਂਗੇ, ਹੈ ਨਾ।
ਮੈਂ ਵੇਲਾ ਹੋ ਜੂਗਾ। ਹੋਰ।
ਤੇ ਕੋਈ ਨਹੀਂ, ਫਿਰ ਇਹ ਕੰਮ ਕਿਹੜੇ ਤੀਵੀਆਂ ਨਹੀਂ ਕਰ ਸਕਦੀਆਂ ਹਨਾ। ਹੁਣ ਜਦ ਕੋਈ ਸਰਦਾ ਨਹੀਂ, ਸਾਰਾ ਕੁਝ ਕਰਨਾ ਪੈਂਦਾ। ਤੇ ਬਸ ਹੁਣ ਅੱਜ ਅੱਜ ਇੱਕ ਸਰਪ੍ਰਾਈਜ਼ ਹੋਰ ਹੈ। ਅੱਜ ਦੋ ਤਿੰਨ ਸਰਪ੍ਰਾਈਜ਼ ਮਿਲੇ ਤੇ ਪਹਿਲਾਂ ਮਾਸੀ ਉਹ ਨਹੀਂ ਆਏ ਤੇ ਅਚਾਨਕ ਹਨਾ ਮੈਨੂੰ
ਉਹ ਜਿਹੜਾ ਤੂੰ ਅੱਜ ਸਰਪ੍ਰਾਈਜ਼ ਦਾ ਦੱਸਿਆ ਨਾ,
ਦੱਸਿਓ ਨਾ ਨਾ ਤੂੰ ਦੱਸ ਦੇ, ਵੀਡੀਓ 'ਚ ਤਾਂ ਪੈ ਜਾਣਾ, ਤੂੰ ਦੱਸ ਦੇ।
ਅੱਜ ਅਬੂ ਆ ਰਿਹਾ।
ਅੱਜ ਗੱਗੂ ਵਾਲਾ ਆ ਰਿਹਾ, ਗੱਗੂ ਵਾਲਾ।
ਲੈ, ਜੇ ਇੱਕ ਕਰ ਲੈ ਫਿਰ ਭਾਰੀ ਹੋ।
ਗੱਗੂ ਵੀਰ ਜੀ, ਵੀਰ ਜੀ ਨੂੰ ਕਿ ਇਹਨੂੰ ਕਿਆ ਕਹਿੰਦਾ ਏ?
ਜੀ ਜੀ।
ਜੀ ਜੀ, ਯੂਵੀ ਨੂੰ ਜੀ ਜੀ ਕਹਿੰਦਾ ਹੈ।
ਜੇ ਉਹ ਪਾ ਲੈ ਫਿਰ ਚਕਾ ਦੋਗੇ ਦੋਏ ਜਣੇ? ਦੋਏ ਜਣੇ ਚਕਾ ਦੋਗੇ?
ਕਿਹੜਾ?
ਉਹ ਵੀ ਪਾ ਲੈਣੀ ਵਿੱਚ।
ਮੈਂ ਕੱਲੀ ਨੇ ਚਕਾ ਦੇਣਾ, ਮੇਰੇ 'ਚ ਜਾਨ ਬਥੇਰੀ ਹੈ, ਤੁਹਾਨੂੰ ਪਤਾ ਹੀ ਨਹੀਂ ਹੈਗਾ ਮੇਰੇ 'ਚ ਕਿੰਨੀ ਜਾਨ ਆ ਹੈ।
ਕਰਾ ਫਿਰ ਉੱਥੇ, ਉੱਥੇ ਕਰਾ ਫਿਰ।
ਹੋਰ ਲੈ ਹਲਕਾ ਤਾਂ ਪਿਆ ਏ, ਆ ਤਾਂ ਮੈਂ ਕੱਲਾ ਵੀ ਕੱਲੀ ਵੀ ਚੱਕ ਸਕਦੀ ਆ
ਉਹ ਉੱਥੇ ਕਰੀ, ਉਹ ਪਾ ਲੈਣੀ। ਆ ਉਹ ਹੈ ਨਹੀਂ, ਉਹ ਪਾ ਲੈਣੀ ਵਿੱਚੇ।
ਹੈ।
ਉਹ ਪਾ ਲੈਣੀ ਵਿੱਚੇ, ਕੰਮ ਦੋ ਗੜੇ ਲਾਉਣੇ ਨੇ।
ਆਹੋ ਇੰਨਾ ਭਾਰੀ ਨਹੀਂ ਹੈਗਾ, ਇੰਨਾ ਭਾਰੀ ਨਹੀਂ ਹੈਗਾ, ਜਮੇ ਹਲਕਾ ਪਿਆ।
ਉਹ ਧਾਰ ਕੱਢੂਗੀ ਜਾ ਕੇ।
ਹੂੰ ਚਲੋ ਬਈ ਹੁਣ ਗੋਹਾ ਗੋਹਾ ਚੱਕਦੀ ਹੈ, ਫਿਰ ਧਾਰਾਂ ਦਾ ਟਾਈਮ ਹੋ ਰਿਹਾ ਹੈ, ਸਾਫ ਸਫਾਈ ਕਰਨੀ ਪੈਂਦੀ ਹੈ ਧਾਰਾਂ ਤੋਂ ਪਹਿਲਾਂ। ਮੈਂ ਗੱਲ ਕਰ ਰਹੀ ਸੀਗੀ ਵੀ ਜਿਹੜਾ ਕੰਮ ਨਾ ਪਿਆਰ ਨਾਲ ਹੋ ਸਕਦਾ ਹਨਾ, ਉਹ ਕਿਸੇ ਨੂੰ ਕੁਛ ਇੰਨਾ ਜ਼ਿਆਦਾ ਵੀ ਨਾ ਵੀਡੀਓ 'ਚ ਦੱਸਣ ਵਾਲੀਆਂ ਨਹੀਂ, ਕਿਉਂਕਿ ਇਹ ਬੋਲਣ ਵਾਲਿਆਂ ਨੂੰ ਬਿਲਕੁਲ ਪਰਵਾਹ ਹੀ ਨਹੀਂ ਹੁੰਦੀ ਕਿਸੇ ਗੱਲ ਦੀ ਵੀ ਅਸੀਂ ਕਿਆ ਬਕ ਰਹੇ ਹਾਂ, ਕਿਆ ਬੋਲ ਰਹੇ ਹਾਂ, ਹੈ ਨਾ। ਮਾੜੀ ਮੋਟੀ ਸ਼ਰਮ ਚਾਹੀਦੀ ਹੈ ਜਦ ਮਤਲਬ ਕਿਸੇ ਦਾ ਕੋਈ, ਮੈਂ ਤੁਹਾਨੂੰ ਜਾਣਦੀ ਤੱਕ ਨਹੀਂ, ਮਿਲੀ ਤੱਕ ਨਹੀਂ, ਕਦੇ ਪਹਿਚਾਣਦੀ ਵੀ ਤੱਕ ਨਹੀਂ, ਮੈਂ ਸਮਝ ਲਓ ਤੁਹਾਨੂੰ ਭੁੱਲ ਗਈ ਜੀ, ਕਿਉਂਕਿ ਜਿਹਨਾਂ ਦਾ ਇੰਨੇ ਸਾਲਾਂ ਨਾਲ ਕੋਈ ਆਪਣਾ ਰਿਸ਼ਤਾ ਨਾਤਾ ਨਹੀਂ ਹੁੰਦਾ, ਆਪਾਂ ਉਹਨੂੰ ਭੁੱਲ ਜਾਂਦੇ ਹਾਂ, ਹੈ ਨਾ। ਭੁੱਲ ਗਈ, ਕਦੇ ਤੁਹਾਡੇ ਗੱਲ ਤੱਕ ਨਹੀਂ ਮੈਂ ਕਦੇ ਕਰੀ, ਹੈ ਨਾ। ਬੇਮਤਲਬ ਹੀ ਬੇਫਜ਼ੂਲ ਹੀ ਇੰਨਾ ਜ਼ਿਆਦਾ ਬੋਲਣਾ, ਹੈ ਨਾ। ਉਹ ਜਿਹੜਾ ਬੋਲਦੇ ਆ ਨਾ, ਆਪਾਂ ਕਿਸੇ ਨੂੰ ਵੀ ਕੁਛ ਵੀ ਬੋਲਦੇ ਆ, ਉਹ ਆਪਣੇ 'ਤੇ ਹੀ ਗਿਰਦਾ ਹੈ ਹਮੇਸ਼ਾ। ਕਦੇ ਦਿਮਾਗ ਲਾ ਕੇ ਸੋਚਣਾ ਚਾਹੀਦਾ ਵੀ ਆਪਣੇ 'ਤੇ ਹੀ ਗਿਰਦਾ ਹੈ। ਆਪਾਂ ਦੂਜਿਆਂ ਨੂੰ ਗੇਰਦੇ ਗੇਰਦੇ ਆਪਾਂ ਆਪਣੇ ਆਪ ਹੀ ਗਿਰ ਜਾਂਦੇ ਹਾਂ ਹਮੇਸ਼ਾ।
ਬੋਲ ਬੋਲ ਕੇ ਕੁਛ ਨਹੀਂ ਮਿਲਦਾ ਹੈਗਾ। ਨਾਲੇ ਹਾਂ, ਜਿਹੜੀਆਂ ਇਹ ਵੀਡੀਓਜ਼ ਹੁੰਦੀਆਂ ਨੇ ਨਾ, ਇਹਨਾਂ ਇਹ ਕੋਈ ਕ੍ਰਾਈਮ ਨਹੀਂ ਹੁੰਦਾ। ਇਹ ਆਪਾਂ ਵੀਡੀਓਜ਼ ਦਿਖਾ ਕੇ, ਕਾਮ ਜੀਆਂ ਵੀਡੀਓ ਘਰ ਵਾਲੀਆਂ ਦਿਖਾ ਕੇ ਆਪਾਂ ਕਿਸੇ 'ਤੇ ਕੁਛ ਨਹੀਂ ਕਰ ਸਕਦੇ ਹੈਗੇ। ਕੀ ਫਾਇਦਾ ਆਪਣੀ ਬੇਇੱਜ਼ਤੀ ਓ ਕਰਾਵਾਂਗੇ ਆਪਾਂ ਦੂਜੇ ਦੀ ਕਰਦੇ ਕਰਦੇ। ਇਸ ਕਰਕੇ ਮੈਂ ਪਿਆਰ ਨਾਲ ਜੇ ਕੋਈ ਕਹਿ ਦਿੰਦਾ ਵੀ ਹਾਂ ਵੀ ਸਾਨੂੰ ਲੱਗ ਲੱਗ ਰਿਹਾ ਵੀ ਸਾਡਾ ਜ਼ਿਕਰ ਹੋ ਰਿਹਾ, ਤਾਂ ਵੀਡੀਓ ਡਿਲੀਟ ਕਰ ਦਿਓ, ਇੱਕ ਵਾਰ ਜਦੇ ਕਰ ਦਿੰਦੇ। ਡਰਦੇ ਕਿਸੇ ਤੋਂ ਨਹੀਂ। ਮੈਨੂੰ ਸਾਰਿਆਂ ਨੇ ਕਿਹਾ ਵੀ ਵੀਡੀਓ ਡਿਲੀਟ ਕਰਨੀ ਨਹੀਂ, ਕਿਉਂਕਿ ਜੇ ਪਿਆਰ ਨਾਲ ਕਿਹਾ ਹੁੰਦਾ ਤਾਂ ਸਾਰੇ ਮੈਨੂੰ ਕਹਿ ਦਿੰਦੇ ਵੀ ਕੋਈ ਨਾ ਕਰਦੇ, ਅਗਲਾ ਪਿਆਰ ਨਾਲ ਕਹਿ ਰਿਹਾ। ਜੇ ਮੈਨੂੰ ਸਾਰਿਆਂ ਨੇ ਜ਼ੋਰ ਲਾ ਲਿਆ ਵੀ ਕਰਨੀ ਨਹੀਂ ਹੈਗੀ ਵੀਡੀਓ ਡਿਲੀਟ, ਪਰ ਮੈਂ ਕਿਹਾ ਵੀ ਨਹੀਂ। ਮੈਂ ਪਹਿਲਾਂ ਕਾਫੀ ਦੇਰ ਕਰੀ ਨਹੀਂ, ਮੈਂ ਕਿਹਾ ਚੱਲ ਕਿਸੇ ਦੇ ਠੇਸ ਪਹੁੰਚ ਰਹੀ ਹੈ ਕਿਸੇ ਗੱਲ ਤੋਂ। ਮੈਂ ਨਾ ਅੰਦਰ ਗਰਮੀ ਬਹੁਤ ਸੀਗੀ ਬਾਹਰ, ਸੋਰੀ, ਮੈਂ ਅੰਦਰ ਏਸੀ ਲਾ ਕੇ ਹੁਣ ਥੋੜ੍ਹੀ ਜਿਹੀ ਠੰਡੀ ਜਿਹੀ ਹੋਣੀ ਹੋਈ ਹੈ, ਸਬਜ਼ੀ ਧਰੀ ਹੋਈ ਹੈ, ਮੈਂ ਬਾਹਰ ਫੇਰ ਚੱਲ ਜਾਊਂਗੀ, ਕਿਉਂਕਿ ਮੇਰਾ ਨਾ ਗੱਲਾਂ ਕਰਦੀ ਕਰਦੀ ਦਾ ਫੋਨ ਵੀ ਗਰਮ ਹੋ ਗਿਆ ਤੀ, ਤਾਂ ਕਰਕੇ ਮੈਨੂੰ ਅੰਦਰ ਆਉਣਾ ਪਿਆ। ਇੱਕ ਮੇਰੇ ਫੋਨ 'ਚ ਤੁਹਾਨੂੰ ਪਤਾ ਹੀ ਹੈ, ਕਦੇ ਕਦੇ ਜਦੋਂ ਮੈਂ ਕੋਈ ਕੋਈ ਸ਼ਾਟ ਲੈਂਦੀ ਹਾਂ ਵਿੱਚ ਆਵਾਜ਼ ਨਹੀਂ ਆਉਂਦੀ, ਫਿਰ ਮੈਂ ਬਾਅਦ 'ਚ ਦੇਖਿਆ ਮੇਰੀ ਆਵਾਜ਼ ਨਹੀਂ ਆਈ, ਮੈਂ ਬਾਹਰ ਅੰਨੇ ਮੇਰਾ ਫੋਨ ਗਰਮ ਹੋ ਗਿਆ, ਫਿਰ ਮੈਂ ਅੰਦਰ ਆ ਗਈ। ਬਸ ਮੈਂ ਤਾਂ ਇਹੀ ਕਹਿਣਾ ਸੀਗਾ, ਮੈਂ ਜ਼ਿਆਦਾ ਉਹਨਾਂ ਦੇ ਲਈ ਵੀਡੀਓ ਪਾਉਂਦੀ ਨਹੀਂ ਹੈਗੀ ਵੀ ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਨਾਤਾ ਨਹੀਂ ਹੈਗਾ, ਹੈ ਨਾ। ਕਿੰਨੇ ਸਾਲ ਹੋ ਗਏ ਨਾ ਆਪਣਾ ਕੋਈ ਬੋ ਉਹ ਹੈ, ਤੁਸੀਂ ਮੇਰਾ ਕੁਛ ਨਹੀਂ ਵਿਗਾੜਿਆ, ਮੈਂ ਤੁਹਾਡਾ ਨਹੀਂ ਵਿਗਾੜਿਆ, ਠੀਕ ਹੈ। ਪਰ ਕਿਸੇ ਦੇ ਜਵਾਕਾਂ ਤੱਕ, ਕਿਸੇ ਦੇ ਵੀ, ਮੇਰੇ 'ਚ ਨਹੀਂ ਚਾਹੇ ਕਿਸੇ ਹੋਰ ਦੇ ਜਵਾਕਾਂ ਤੱਕ ਵੀ ਗਲਤ ਬੋਲ ਬੋਲਣਾ ਬਹੁਤ ਜ਼ਿਆਦਾ ਗਲਤ ਹੈ, ਕਿਉਂਕਿ ਪਰਮਾਤਮਾ ਉਲਟਾ ਬੋ ਉਲਟਾ ਕਰਦਾ ਹਮੇਸ਼ਾ, ਜਿਹੜਾ ਕਿਸੇ ਦੂਜੇ ਦੇ ਨਿਆਣਿਆਂ ਨੂੰ ਬੋਲਦਾ ਨਾ। ਨਿਆਣਿਆਂ ਲਈ ਬਰਦਾਸ਼ਤ ਕੋਈ ਵੀ ਨਹੀਂ ਕਰਦਾ। ਵੀਡੀਓ ਸਿਰਫ ਮੈਂ ਇਸੀ ਲਈ ਡਿਲੀਟ ਕੀਤੀ ਸੀਗੀ ਕਿ ਆਪਾਂ ਜੀ ਜਿਹੜੇ ਨਾਲੇ ਗੜੇ ਮੁਰਦੇ ਆਪਾਂ ਨੂੰ ਖਾੜਨ ਦੀ ਕੋਈ ਲੋੜ ਨਹੀਂ, ਨਾ ਮੈਨੂੰ ਆਦਤ ਹੈ, ਸਾਨੂੰ ਆਦਤ ਹੈ ਜਿਹਦੇ ਨਾਲ ਕੋਈ ਹੈ ਹੀ ਨਹੀਂ ਗੱਲਬਾਤ, ਖਾਸ ਕਰਕੇ ਜਿਹਨੇ ਆਪਣਾ ਕੁਛ ਵਿਗਾੜਿਆ ਹੀ ਨਹੀਂ। ਤੁਸੀਂ ਮੇਰਾ ਇੰਨੇ ਸਾਲ ਹੋ ਗਏ ਕੁਛ ਨਹੀਂ ਵਿਗਾੜਿਆ, ਸਾ ਇੰਨੇ ਸਾਲ ਕੀ ਹੋ ਗਏ, ਪਹਿਲਾਂ ਵੀ ਨਹੀਂ ਕਦੇ ਵਿਗਾੜਿਆ, ਨਾ ਮੈਂ ਤੁਹਾਡਾ ਵਿਗਾੜਿਆ, ਠੀਕ ਹੈ। ਉਹ ਬੰਦੇ ਨਾਲ ਆਪਾਂ ਗੱਲਬਾਤ ਰੱਖਣੀ ਨਹੀਂ ਹੈਗੀ, ਨਾ ਗੱਲਬਾਤ ਵਲੋਗ 'ਚ ਕਰਨੀ ਆ। ਮੈਂ ਸਿਰਫ ਆਪਣਿਆਂ ਲਈ ਗੱਲ ਕਰੀ ਹੈ ਜਿਹੜੇ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਮੈਨੂੰ ਮੇਰੀਆਂ ਮਾਸੀਆਂ, ਮਾਮੀਆਂ, ਤਾਏ, ਭੂਆ, ਫੁੱਫੜ, ਅੱਗੇ ਉਹਨਾਂ ਦੇ ਬੱਚੇ ਮੈਨੂੰ ਮੈਨੂੰ ਯੂਵੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਕਿਉਂਕਿ ਉਹ ਸਾਰੇ ਜਾਣਦੇ ਨੇ ਵੀ ਗਗਨ ਕਿੱਦਾਂ ਦੀ ਹੈ। ਮੈਨੂੰ ਸ਼ੁਰੂ ਤੋਂ ਹੀ ਪਿਆਰ ਕਰਦੇ ਨੇ, ਮੈਨੂੰ ਸ਼ੁਰੂ ਤੋਂ ਹੀ ਕਦੇ ਕਿਸੇ ਨੇ ਨਾ ਮੈਂ ਕੋਈ ਮੇਰੇ 'ਤੇ ਉਂਗਲੀ ਚੱਕ ਸਕਦਾ, ਕਿਉਂਕਿ ਮੈਂ ਅੱਜ ਤੱਕ ਕਦੇ ਕਿਸੇ ਨਾਲ ਲੜੀ ਨਹੀਂ ਹੈਗੀ, ਕਦੇ ਕਿਸੇ ਨੂੰ ਮਾੜਾ ਚੰਗਾ ਨਹੀਂ ਕਿਹਾ ਹੈਗਾ। ਮੇਰੇ ਨਾਲ ਨਹੀਂ ਵੀ ਬੋਲਦੇ ਤਾਂ ਵੀ ਮੈਂ ਉਹਨਾਂ ਨੂੰ ਕੁਛ ਨਹੀਂ ਕਦੇ ਕਿਹਾ, ਹੱਸ ਕੇ ਮਿਲੀ।
ਮੇਰੇ ਭਰਾ ਤੋਂ ਬਾਅਦ ਉਹ ਮੈਨੂੰ ਸਿਰਫ ਪਿਆਰ ਇਸ ਲਈ ਕਰ ਕਰਦੇ ਨੇ ਕਿਉਂਕਿ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਗਗਨੀ ਇਕੱਲੀ ਬੈਠੀ ਆ, ਆਪਣੇ ਭਾਈ ਤੋਂ ਬਾਅਦ ਬਿਲਕੁਲ ਇਕੱਲੀ ਆ। ਮੈਂ ਯੂਵੀ ਢਾਈ ਸਾਲ ਤੋਂ ਲੈ ਕੇ ਬਾਰਾਂ ਸਾਲ ਦਾ ਹੋ ਗਿਆ, ਉਹ ਆਪਣੇ ਅੱਜ ਤੱਕ ਉਹ ਉਹ ਬਾਅਦ ਕੋਈ ਮਾਮੇ ਦਾ ਪਿਆਰ ਨਹੀਂ ਉਹਨੂੰ ਕਦੇ ਮਿਲਿਆ। ਮਿਲੂਗਾ ਕਿੱਥੋਂ, ਉਹਦਾ ਮਾਮਾ ਹੀ ਨਹੀਂ ਜਦ, ਕਿਉਂਕਿ ਮਾਮਾ ਦਾ ਮਾਮਾ ਹੀ ਆ, ਸਗਾ ਮਾਮਾ ਦਾ ਮਾਮਾ ਹੀ ਆ। ਮੇਰਾ ਤਾਏ ਦਾ ਮੁੰਡਾ ਹੁਣ ਕਿੰਨੇ ਸਾਲਾਂ ਬਾਅਦ ਉਹਨੇ ਮੇਰੇ ਨਾਲ ਗੱਲ ਕਰੀ ਆ, ਬਹੁਤ ਖੁਸ਼, ਸਾਰੀ ਦਿਹਾੜੀ ਮੈਨੂੰ ਵੀਡੀਓ ਕਾਲ ਕਰਦਾ ਰਿਹਾ, ਘਰ ਦਿਖਾਉਂਦਾ ਰਿਹਾ, ਸਭ ਕੁਝ ਕਰਦਾ ਰਿਹਾ, ਮੈਨੂੰ ਸਭ ਕੁਝ ਦੱਸਿਆ ਉਹਨੇ, ਸਾਰੀਆਂ ਗੱਲਾਂ ਕਰੀਆਂ। ਰਾਤ ਨੂੰ ਦਸ ਗਿਆਰਾਂ ਵਜੇ ਤੱਕ ਵੀਡੀਓ ਕਾਲ 'ਤੇ ਲੱਗਿਆ ਰਿਹਾ, ਕਹਿੰਦਾ ਮੈਨੂੰ ਨੀਂਦ ਨਹੀਂ ਅੱਜ ਆ ਰਹੀ ਹੈਗੀ। ਯੂਵੀ ਨਾਲ ਵੀ ਗੱਲ ਕਰੀ, ਬਹੁਤ ਵਧੀਆ ਲੱਗਿਆ ਉਹਨੂੰ ਗੱਲ ਕਰਕੇ। ਮੈਨੂੰ ਵੀ ਬਹੁਤ ਚੋਅ ਚੜ੍ਹਿਆ, ਯੂਵੀ ਨੂੰ ਵੀ ਜੋ ਚੋਅ ਚੜ੍ਹਿਆ। ਕਿਉਂ? ਕਿਉਂਕਿ ਯੂਵੀ ਨੂੰ ਇਹ ਚੋਅ ਸੀਗਾ ਵੀ ਮੈਂ ਹੁਣ ਮੇਰਾ ਮਾਮੂ ਮੇਰੇ ਮੇ ਕਿਉਂਕਿ ਵੀ ਕਾਕੇ ਨੂੰ ਇਹ ਜ਼ਿਆਦਾ ਪਿਆਰ ਕਰਦਾ ਸੀ, ਕਾਕਾ ਯੂਵੀ ਨੂੰ ਕਰਦਾ ਸੀ। ਕਾਕੇ ਤੋਂ ਬਾਅਦ ਬਸ ਉਹਦਾ ਪਿਆਰ ਕਦੇ ਕਿਸੇ ਨਾਲ ਨਹੀਂ ਪਿਆ। ਹਾਂ, ਰਮਨੇ ਨੂੰ ਉਹ ਜ਼ਰੂਰ ਜਾਣਦਾ ਸੀਗਾ, ਰਮਨਾ ਮੇਰਾ ਭਰਾ ਜਿਹੜਾ ਤਾਏ ਦਾ ਮੁੰਡਾ, ਉਹਨੂੰ ਜ਼ਰੂਰ ਜਾਣਦਾ ਸੀਗਾ ਵੀ ਰਮਨਾ ਮਾਮੂ ਹੈ। ਜਾਣਦਾ ਸਭ ਨੂੰ ਹੀ ਹੈ, ਪਰ ਬਸ ਉਹ ਜਿਹੜਾ ਕਾਕੇ ਨੂੰ ਪਿਆਰ ਕਰਦਾ ਤਾਂ ਉਹ ਨਹੀਂ ਕਦੇ ਕਿਸੇ ਨੂੰ ਕਰ ਪਾਇਆ। ਬਸ ਉਹ ਇੰਨਾ ਖੁਸ਼ ਹੋਇਆ ਵੀ ਮੈਂ ਆਪਣੇ ਸੋਹਾਣਾ ਵੀ ਉਹ ਉਹਦਾ ਸੋਹਾਣੇ ਨਾਲ ਕਾਫੀ ਅਟੈਚਮੈਂਟ ਤਾ, ਵੀ ਮੈਂ ਆਪਣਾ ਸੋਹਾਣੇ ਨਾਨਕਾ ਦੇਖ ਪਾਊਂਗਾ, ਮੈਂ ਆਪਣੇ ਮਾਮੂ, ਮੇਰਾ ਮਾਮੂ ਮੈਨੂੰ ਲੈਣ ਆਊਗਾ, ਕਿਉਂਕਿ ਉਹਨੇ ਗੱਲ ਕਰੀ ਵੀ ਹਾਂ ਵੀ ਮੈਂ ਲੈਣ ਆਊਂਗਾ ਤੁਹਾਨੂੰ ਛੁੱਟੀਆਂ 'ਚ, ਵੀ ਤੁਸੀਂ ਆਉਣਾ ਹੈ, ਮਿਲ ਅਸੀਂ ਤੁਹਾਡੇ ਕੋਲ ਆਵਾਂਗੇ। ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਗੱਲ ਕਰਨੀ ਨਹੀਂ ਤੀ, ਵਲੋਗ 'ਚ ਦੱਸਣਾ ਨਹੀਂ ਤਾਂ, ਕਿਉਂਕਿ ਮੈਂ ਤੁਹਾਨੂੰ ਸਰਪ੍ਰਾਈਜ਼ ਹੀ ਦੇਣਾ ਤਾ ਸਾਰਿਆਂ ਨੂੰ ਵੀ ਹਾਂ ਵੀ ਮੇਰਾ ਭਰਾ ਆਇਆ, ਮੇਰੇ ਬੀਬੀ ਪਾਪਾ ਆਏ। ਮੈਂ ਤੁਹਾਨੂੰ ਸਰਪ੍ਰਾਈਜ਼ ਹੀ ਦੇਣਾ ਤਾਂ, ਵੀਡੀਓ 'ਚ ਦਿਖਾਉਣਾ ਤਾਂ, ਪਰ ਮੈਂ ਦੱਸ ਰਹੀ ਹਾਂ, ਕੋਈ ਗੱਲ ਨਹੀਂ, ਜਿੱਦਣ ਆਉਣਗੇ ਵਲੋਗ ਪਾਊਂਗੀ। ਬਸ ਮੈਂ ਜਿੱਥੇ ਯੂਵੀ ਖੁਸ਼ ਹੈ ਮੈਂ ਉੱਥੇ ਖੁਸ਼ ਹਾਂ ਬਸ। ਸਾਰੇ ਆਪਣੇ ਨਿਆਣਿਆਂ ਲਈ ਕਰਦੇ ਹੈ, ਕੋਈ ਕਿਸੇ ਨਾਲ ਧੋਖਾ ਕਰਦਾ ਹੈ, ਕੋਈ ਕਿਸੇ, ਸਾਰੇ ਆਪਣੇ ਨਿਆਣਿਆਂ ਲਈ ਕਰਦੇ ਆ, ਜੋ ਚੰਗਾ ਮਾੜਾ ਕਰਦੇ ਆ ਆਪਣੇ ਬੱਚਿਆਂ ਲਈ ਉਹ ਕਰਦੇ ਆ। ਮੈਂ ਵੀ ਜੋ ਕਰ ਰਹੀ ਹਾਂ ਆਪਣੇ ਬੱਚੇ ਲਈ ਕਰ ਰਹੀ ਹਾਂ, ਯੂਵੀ ਲਈ ਕਰ ਰਹੀ ਹਾਂ, ਸਿਰਫ ਕੁਛ ਨਹੀਂ ਕਰ ਰਹੀ। ਰਿਸ਼ਤਿਆਂ ਨੂੰ ਬਸ ਸਾਰੇ ਰਿਸ਼ਤਿਆਂ ਨਾਲ ਵਰ ਸਾਰੇ ਮੇਰੇ ਨਾਲ ਵਰਤਣਾ ਚਾਹੁੰਦੇ ਨੇ, ਮੈਂ ਬਸ ਅੱਗੇ ਆਪਣਾ ਹੱਥ ਵਧਾ ਰਹੀ ਹਾਂ, ਮੈਂ ਉਹਨਾਂ ਨਾਲ ਵਰਤਣਾ ਚਾਹ ਰਹੀ ਹਾਂ ਯੂਵੀ ਲਈ, ਤਾਂ ਕਿ ਮੇਰੇ ਯੂਵੀ ਨੂੰ ਸਭ ਦਾ ਪਿਆਰ ਮਿਲੇ। ਕਿਉਂਕਿ ਜਿਹਨੇ ਜਿਹਦਾ ਹੱਕ ਤੀ ਉਹਨੇ ਮੇ ਮੇਰਾ ਯੂਵੀ ਢਾਈ ਸਾਲ ਤੋਂ ਬਾਰਾਂ ਦਾ ਕਰਤਾ, ਪਰ ਕੋਈ ਪਿਆਰ ਨਹੀਂ ਦਿਆ, ਕੋਈ ਪਿਆਰ ਨਹੀਂ ਦਿਆ ਯੂਵੀ ਨੂੰ ਜਿਹਦਾ ਮੇਨ ਹੱਕ ਤਾ, ਕਿਉਂਕਿ ਮਾਮਾ ਤਾਂ ਰਿਹਾ ਨਹੀਂ ਤਾਂ। ਇਸ ਕਰਕੇ ਜਦੋਂ ਦੂਜੇ ਸਾਰੇ ਪਿਆਰ ਦੇਣਾ ਚਾਹੁੰਦੇ ਆ, ਮੈਂ ਹੁਣ ਸਾਰਿਆਂ ਨੂੰ ਵੱਧ ਕੇ ਪਿਆਰ ਕਰੂੰਗੀ। ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ, ਸਾਰੇ ਮੇਰੇ ਨਾਲ ਖੜ੍ਹੇ ਨੇ, ਕਹਿੰਦੇ ਅਸੀਂ ਸਾਰੇ ਤੇਰੇ ਨਾਲ ਆ, ਸਾਰੇ ਤੈਨੂੰ ਹਮੇਸ਼ਾ ਵਰਤਣਾ ਚਾਹੁੰਦੇ ਆ, ਤੂੰ ਪਿਛਲੀਆਂ ਗੱਲਾਂ ਬਸ ਭੁੱਲ ਜਾ, ਸਭ ਕੁਛ ਭੁੱਲ ਜਾ, ਬਸ ਤੂੰ ਅੱਗੇ ਬਸ ਖੁਸ਼ ਰਹਿ। ਹਮੇਸ਼ਾ ਮੈਨੂੰ ਇਹੀ ਕਹਿ ਰਹੇ ਨੇ ਸਾਰੇ ਵੀ ਤੂੰ ਖੁਸ਼ ਰਹਿ।
ਯੂਵੀ ਨਾ ਸੌਰੀ, ਆਪਣੇ ਭਰਾ ਤੋਂ ਬਾਅਦ ਮੈਂ ਪੰਜ ਸਾਲ ਬਿਲਕੁਲ ਇਕੱਲੀ ਨੇ ਕੱਢੇ ਆ, ਬਿਲਕੁਲ। ਮੇਰੇ ਕਿਸੇ, ਮੇਰੀ ਮੰਮੀ ਹੋਵੇ ਚਾਹੇ, ਮੈਨੂੰ ਆ ਕੇ ਇੱਕ ਵਾਰ ਨਹੀਂ ਮੇਰੀ ਇੱਕ ਵਾਰ ਨਹੀਂ ਮੇਰੇ ਕੋਲ ਆਈ ਤੀ। ਮੈਂ ਰੋਣਾ ਰੋਣਾ ਤਾਂ ਨਹੀਂ ਚਾਹੁੰਦੀ ਅੱਜ, ਕਿਉਂਕਿ ਰੋ ਕੇ ਫਿਰ ਕਹਿਣਾ ਵੀ ਸਾਨੂੰ ਦਿਖਾ ਰਹੀ ਆ ਉਹ ਵੀਡੀਓ, ਸਾਨੂੰ ਸੁਣਾ ਰਹੀ ਹੈ ਵੀਡੀਓ, ਹੈ ਨਾ। ਰੋ ਕੇ ਰੋਣਾ ਮੈਂ ਤਾਂ ਵੀ ਨਹੀਂ ਚਾਹੁੰਦੀ ਹੈਗੀ, ਕਿਉਂਕਿ ਹੁਣ ਮੈਨੂੰ ਨਾ ਉਸ ਟਾਈਮ ਮੇਰੇ ਨਾਲ ਕੋਈ ਵੀ ਨਹੀਂ ਤਾਂ, ਕਿਉਂਕਿ ਮੈਂ ਵਲੋਗ ਵੀ ਨਹੀਂ ਪਾਉਂਦੀ ਹੁੰਦੀ ਤੀ, ਹੈ ਨਾ। ਜਦ ਮੈਂ ਬਿਲਕੁਲ ਇਕੱਲੀ ਤੀ, ਮੈਂ ਵਲੋਗ ਵੀ ਨਹੀਂ ਪਾਉਂਦੀ ਹੁੰਦੀ ਤੀ। ਜਦ ਤੇ ਵਲੋਗ ਸਟਾਰਟ ਕਰਦੇ ਆ, ਜਦ ਮੈਨੂੰ ਥੋੜ੍ਹੇ ਥੋੜ੍ਹੇ ਸਾਰੇ ਆਪਣੇ ਆਪਣੇ ਮਿਲਣ ਲੱਗੇ ਆ ਸਾਰੇ। ਹੁਣ ਮੈਨੂੰ ਸਾਰੇ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਬਹੁਤ ਜ਼ਿਆਦਾ। ਹਰ ਕੋਈ ਕਹਿੰਦਾ ਏ ਵੀ ਗਗਨੀ ਇੱਥੇ ਆ ਜਾ, ਗਗਨ ਇੱਥੇ ਆ ਜਾ, ਯੂਵੀ ਲੈ ਕੇ ਇੱਥੇ ਆ ਜਾ, ਰਹਿਣ ਆ ਜਾ, ਹੈ ਨਾ। ਮੈਂ ਕਹਿ ਰਹੀ, ਮੈਂ ਖੁਦ ਇੰਨੀ ਖੁਸ਼ ਹਾਂ ਵੀ ਹਾਂ ਵੀ ਵੀ ਮੈਂ ਕਿਹਦੇ ਕਿਹਦੇ ਕੋਲ ਜਾਵਾਂ, ਵੀ ਬਾਰੀ ਬੇਰੀ ਜਾਵਾਂ। ਮੈਂ ਬਹੁਤ ਖੁਸ਼ ਹਾਂ। ਬੇਸ਼ੱਕ ਆਪਣਾ ਸਗਾ, ਇਹ ਸਗਾ, ਬਸ ਹੁਣ ਮੈਂ ਦੱਸਦੀ ਹਾਂ ਮੇਰੀ ਸਗੀ ਕੌਣ ਹੈ। ਸਗਾ ਮਾਂ ਬਾਪ ਹੁੰਦਾ ਸਗਾ, ਭੈਣ ਭਾਈ ਕੋਈ ਕਿਸੇ ਦਾ ਸਗਾ ਨਹੀਂ ਹੁੰਦਾ। ਭੈਣ ਭਾਈ ਦਾ ਰਿਸ਼ਤਾ ਨਾਤਾ ਕੋਈ ਰਿਸ਼ਤਾ ਨਾਤਾ ਨਹੀਂ ਹੁੰਦਾ ਅੱਜ ਕੱਲ੍ਹ। ਮਾਂ ਬਾਪ ਦਾ ਵੀ ਰਿਸ਼ਤਾ ਕੋਈ ਸਗਾ ਨਹੀਂ ਹੁੰਦਾ, ਹੈ ਨਾ। ਪਰ ਐ ਹੁੰਦਾ ਏ ਵੀ ਆਪਾਂ ਐਂਡ ਮਰਦੇ ਦਮ ਤੱਕ ਬਸ ਐਂ ਕਹਿੰਦੇ ਹਾਂ, ਕੋਈ ਨਹੀਂ ਮਾਂ ਬਾਪ ਨੇ, ਮਾਂ ਏ, ਕੋਈ ਨਹੀਂ, ਇੱਕੋ ਵਰਡ ਹਮੇਸ਼ਾ ਕਹਿੰਦੇ ਹਾਂ, ਕੋਈ ਨਾ ਮਾਂ ਏ। ਬਾਕੀ ਮੈਨੂੰ ਬਸ ਮੈਂ ਤਾਂ ਇਹੀ ਕਹਿਣੀ ਹੈ ਵੀ ਜ਼ਿੰਦਗੀ ਕੱਟਣੀ ਨਾ ਬਹੁਤ ਮੁਸ਼ਕਿਲ ਹੁੰਦੀ ਹੈ, ਕੋਈ ਸੌਖੀ ਨਹੀਂ ਹੁੰਦੀ ਹੈਗੀ। ਹੁਣ ਮੈਨੂੰ ਮੇਰੇ ਸਾਰੇ ਇੰਨਾ ਪਿਆਰ ਕਰਦੇ ਨੇ, ਮੈਨੂੰ ਕੋਈ ਭੜਕਾਉਂਦਾ ਨਹੀਂ ਹੈ, ਕੋਈ ਲੜਾਉਂਦਾ ਨਹੀਂ ਹੈ, ਠੀਕ ਹੈ। ਐਂ ਵੀ ਕਿਹਾ ਜਾਂਦਾ ਵੀ ਇਹਨੂੰ ਭੜਕਾਇਆ ਜਾਂ ਇਹ, ਮੈਨੂੰ ਕੋਈ ਭੜਕਾਉਂਦਾ ਨਹੀਂ, ਕੋਈ ਉਹ ਨਹੀਂ ਕਰਦਾ, ਹੈ ਨਾ। ਮੈਂ ਜੋ ਵੀ ਕਹਿ ਰਹੀ ਹਾਂ ਆਪਣੀ ਮਰਜ਼ੀ 'ਤੇ ਕਹਿ ਰਹੀ ਹਾਂ, ਕਿਉਂਕਿ ਮੈਂ ਥੱਕ ਗਈ ਤੀ, ਇੰਨੇ ਸਾਲ ਹੋ ਗਏ ਸੁਣ ਸੁਣ ਕੇ। ਇਸ ਕਰਕੇ ਹੁਣ ਜੇ ਹੁਣ ਪਤਾ ਨਹੀਂ ਆਹ ਵਲੋਗ ਦੇਖਣ ਦੇ ਬਾਅਦ ਵੀ ਕਿੰਨਾ ਕੁਛ, ਕਿਹਦੇ ਕੰਨ ਭਰਨੇ ਆ, ਕਿਹਦੇ ਹੌਲੇ ਹੋਣੇ ਆ, ਕਿਹਦੇ ਭਾਰੇ ਹੋਣੇ ਆ, ਮੈਨੂੰ ਕੁਛ ਪਤਾ ਨਹੀਂ ਹੈਗਾ। ਪਰ ਹਾਂ, ਅੱਜ ਤੋਂ ਬਾਅਦ ਮੈਂ ਇਹੀ ਜਿਹੀ ਕੋਈ ਵੀਡੀਓ ਨਹੀਂ ਪਾਉਂਦੀ ਹੈਗੀ। ਜਿਹੜੇ ਜਿਹੜੇ ਮੈਨੂੰ ਮਿਲਦੇ ਜਾਣਗੇ, ਹੈ ਨਾ, ਮੈਂ ਸਭ ਨੂੰ ਤੁਹਾਨੂੰ ਮਿਲਾਉਂਦੀ ਜਾਊਂਗੀ, ਤਾਂ ਪਲੀਜ਼ ਸਾਰਿਆਂ ਨੂੰ ਜ਼ਰੂਰ ਦੇਖਿਓ ਕੌਣ ਮੇਰਾ ਕਿਆ ਹੈ। ਮੈਂ ਸਾਰਿਆਂ ਨੂੰ ਚੰਗੀ ਤਰ੍ਹਾਂ ਜ਼ਰੂਰ ਮਿਲਾਉਂਗੀ। ਮੈਨੂੰ ਸਾਰਿਆਂ ਨੇ ਇੱਕੋ ਹੌਸਲਾ ਦਿਆ ਬਸ ਵੀ ਹੁਣ ਆਪਣੇ ਬਾਰੇ ਸੋਚ, ਯੂਵੀ ਬਾਰੇ ਸੋਚ, ਬਸ ਵੀ ਉਨ ਔਨ ਵੀ ਖੁ ਉਹਨਾਂ ਨਾਲ ਖੁਸ਼ ਰਹਿ, ਬਾਕੀ ਕਦੇ ਇਕੱਲੀ ਨਹੀਂ ਸਮਝਣਾ, ਅਸੀਂ ਸਾਰੇ ਤੇਰੇ ਨਾਲ ਖੜ੍ਹੇ ਹਾਂ, ਸਭ ਨੇ, ਚਾਹੇ ਮੇਰੀਆਂ ਮਾਸੀਆਂ, ਮਾਮੀਆਂ, ਭੂਆ, ਭੂਆ ਦੇ ਨਿਆਣੇ ਵੀ, ਤਾਈ, ਤਾਇਆ, ਕੋਈ ਵੀ, ਸਾਰੇ ਅਸੀਂ ਤੇਰੇ ਨਾਲ ਹੈ। ਮੈਨੂੰ ਐਡਾ ਹੌਸਲਾ ਹੈ, ਮੇਰੇ ਸਗੇ ਇਹ ਮੇਰੇ ਸਗੇ ਹੀ ਹੈ, ਕੋਈ ਬੇਗਾਨੇ ਨਹੀਂ ਹੈਗੇ। ਕਿਉਂ ਕਿਉਂ ਆਪਾਂ ਜਦ ਤੱਕ ਵਰਤਦੇ ਹਾਂ, ਜਦ ਤੱਕ ਇਹ ਸਗੇ ਰਹਿੰਦੇ ਆ, ਆਪਾਂ ਬਾਅਦ 'ਚ ਬੇਗਾਨਾ ਕਰ ਦਿੰਦੇ ਹਾਂ। ਨਹੀਂ, ਜੇ ਆਪਣੇ ਕਰਦੇ ਆ, ਸਮਝ ਲਓ ਆਪਣੇ ਸਗੇ ਹੀ ਹੈ ਇਹ। ਇਸ ਲਈ ਹਰ ਕੋਈ ਰਿਸ਼ਤੇਦਾਰ ਮਾੜਾ ਨਹੀਂ ਹੁੰਦਾ ਹੈਗਾ। ਮੇਰੇ ਮੇਰੇ ਰਿਸ਼ਤੇਦਾਰ ਸਾਰੇ ਵਧੀਆ ਨੇ ਮੇਰੇ ਲਈ, ਸਾਰੇ ਵਧੀਆ ਨੇ, ਸਾਰੇ ਮੈਨੂੰ ਬਹੁਤ ਪਿਆਰ ਕਰਦੇ ਨੇ, ਮੈਂ ਸਭ ਨੂੰ ਬਹੁਤ ਕਰਦੀ ਹਾਂ।
ਮੇਰੀ ਲਾਈਫ ਆਹੀ ਹੈ, ਮੈਂ ਵਲੋਗ ਬਣਾਉਂਦੀ ਰਹੂੰਗੀ, ਤੁਹਾਨੂੰ ਦਿਖਾਉਂਦੀ ਰਹੂੰਗੀ ਹਮੇਸ਼ਾ। ਬਹੁਤ ਲੋਕ ਹੈ ਜਿਹੜੇ ਮੇਰੇ ਹੁਣ ਜ਼ਿੰਦਗੀ 'ਚ ਮੈਨੂੰ ਬਹੁਤ ਦੁਖੀ ਕਰਨਗੇ। ਹੁਣ ਨਾ ਸਾਰੀ ਤਾਂ ਨਹੀਂ ਕਰਦੇ ਹੈਗੇ, ਪਰ ਹਾਂ ਕੁਛ ਹੱਦ ਤੱਕ ਵੀ ਮੈਨੂੰ ਹੋਰ ਵੀ ਕਿਉਂ ਟਿੱਕੇ ਤਾਂ ਕਿਸੇ ਤੋਂ ਬੈਠਿਆ ਨਹੀਂ ਜਾਂਦਾ ਹੈਗਾ, ਅਗਲਾ ਕੋਈ ਟਿੱਕੇ ਨਹੀਂ ਬੈਠਣ ਦਿੰਦਾ, ਮੈਨੂੰ ਤਾਂ ਜਮਾਂ ਹੀ ਨਹੀਂ ਬੈਠਣ ਦਿੰਦਾ ਕੋਈ, ਹੈ ਨਾ, ਵੀ ਇਹ ਕਿਉਂ ਖੁਸ਼ ਹੈ, ਕਿਉਂ ਉਹ ਕਰ, ਮੈਨੂੰ ਤਾਂ ਜਮਾਂ ਹੀ ਨਹੀਂ ਕੋਈ ਬੈਠਣ ਦਿੰਦਾ, ਹੈ ਨਾ। ਤਾਂ ਕਰਕੇ ਨਾਲੇ ਮੈਂ ਆਪਣੇ ਬਿਨ ਭਾਈ ਤੋਂ ਕਿੰਨੇ ਸਾਲ ਹੋ ਗਏ ਬੈਠੀ ਨੂੰ, ਕੋਈ ਖੁਸ਼ ਬੈਠਣ ਨਹੀਂ ਦਿੰਦਾ ਹੈਗਾ ਵੀ ਇਹ ਖੁਸ਼ ਕਿਉਂ ਬੈਠੀ ਆ ਨਾ। ਜਦ ਇਕੱਲੀ ਤੀ ਜਦ ਵੀ ਨਹੀਂ, ਜਦ ਹੁਣ ਮੈਨੂੰ ਸਾਰੇ ਮੇਰੇ ਆਪਣੇ ਮੈਨੂੰ ਇੰਨਾ ਪਿਆਰ ਕਰਦੇ ਨੇ, ਜਦ ਵੀ ਨਹੀਂ ਕੋਈ ਬੈਠਣ ਦਿੰਦਾ ਇਕੱਲੀ ਨੂੰ। ਆ ਰਹੀਆਂ ਮੈਨੂੰ ਬਾਹਰ ਹਾਕਾਂ ਪੈ ਰਹੀਆਂ ਏ ਤੇ ਹੁਣ ਮੈਂ ਬਾਹਰ ਜਾ ਰਹੀ ਹਾਂ, ਕੰਮ ਦਾ ਟਾਈਮ ਹੋ ਰਿਹਾ ਵੀ ਬਣਾਉਣੀ ਆ ਤੇ ਉਹ 'ਤੇ ਗੁਰਦੁਆਰਾ ਸਾਹਿਬ ਵੀ ਜਾਣਾ ਏ। ਤੇ ਜਿਹਨੂੰ ਬੁਰਾ ਲੱਗਿਆ ਹੋਵੇ ਉਹ ਤੋਂ ਵੀ ਸੌਰੀ, ਜਿਹਨੂੰ ਹੁਣ ਆਹ ਵਲੋਗ ਦੇਖਣ ਤੋਂ ਬਾਅਦ ਬੁਰਾ ਲੱਗਿਆ, ਕਿਉਂਕਿ ਹੁਣ ਨਵੇਂ ਬੰਦਿਆਂ ਨੂੰ ਲੱਗੂਗਾ, ਪਹਿਲਾਂ ਪੁਰਾਣਿਆਂ ਨੂੰ ਤਾਂ ਮੈਂ ਮਾਫੀ ਮੰਗ ਲਈ। ਮਾਫੀ ਕਿਆ ਮੰਗਣੀ, ਬਸ ਮੈਂ ਐਂ ਕਹਿੰਦੀ ਹਾਂ ਵੀ ਡਰਦਾ ਕੋਈ ਕਿਸੇ ਤੋਂ ਨਹੀਂ ਹੈਗਾ। ਤੁਸੀਂ ਮੇਰਾ ਕੁਛ ਵਿਗਾੜਿਆ ਨਹੀਂ ਕਦੇ, ਨਾ ਮੈਂ ਤੁਹਾਡਾ ਵਿਗਾੜੂੰਗੀ। ਵਲੋਗ ਡਿਲੀਟ ਕਰਨ ਦਾ ਮਤਲਬ ਇਹ ਨਹੀਂ ਵੀ ਅਸੀਂ ਡਰ ਕੇ ਕਰਿਆ, ਨਾ ਨਾ, ਡਰਦਾ ਤਾਂ ਇਸ ਦੁਨੀਆ 'ਚ ਕੋਈ ਕਿਸੇ ਤੋਂ ਨਹੀਂ ਹੈਗਾ, ਇਹ ਤਾਂ ਵਹਿਮ ਹੁੰਦਾ ਸਭ ਦਾ ਵੀ ਹਾਂ ਡਰ ਗਏ ਆ ਇਹ ਕਰਿਆ ਨਾ। ਮੇਰਾ ਜਿਹਨ ਹਾਂ ਆਹ ਵਲੋਗ ਦੇਖਣ ਤੋਂ ਬਾਅਦ ਜਿਹੜੇ ਨਵੇਂ ਬੰਦੇ ਹੋਣਗੇ ਉਹ ਵੀ ਸੋਚਣਗੇ ਵੀ ਹਾਂ ਵੀ ਅਸੀਂ ਨਹੀਂ ਡਰਦੇ। ਡਰਦਾ ਮੈਂ ਵੀ ਕਿਸੇ ਨੂੰ ਨਹੀਂ ਡਰਾ ਰਹੀ, ਬਸ ਮੈਂ ਇੰਨਾ ਕਹਿ ਰਹੀ ਹਾਂ ਵੀ ਅਸੀਂ ਨਹੀਂ ਕਿਸੇ ਤੋਂ ਡਰਦੇ। ਹਾਂ ਜੇ ਗੱਲ ਉਹੀ ਜਿਹੀ ਕਰਿਆ ਕਰੋ ਜਿਹੜੀ ਪੱਕੇ ਵਾਲੀ ਹੋਵੇ, ਪੱਕੀ ਗੱਲ ਕਰਿਆ ਕਰੋ, ਹੈ ਨਾ, ਵੀ ਆਹ ਫੋਕੀਆਂ ਜਿਹੀਆਂ ਗੱਲਾਂ ਮਾਰ ਕੇ ਅਗਲੇ ਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਪੱਕੀਆਂ ਗੱਲਾਂ ਕਰਿਆ ਕਰੋ, ਹੈ ਨਾ। ਇਹੋ ਜਿਹੇ ਕੰਮ ਨਾ ਕਰੋ, ਕਿਉਂਕਿ ਐ ਨਹੀਂ ਪਤਾ ਵੀ ਦੂਜੇ ਨੂੰ ਦੂ ਪਤਾ ਕੀ ਗੱਲ ਹੈ, ਦੂਜੇ ਨੂੰ ਆਪਾਂ ਜਿਹੜਾ ਕਹਿੰਦੇ ਹਾਂ ਵੀ ਹਾਂ ਤੇ ਉੱਥੇ ਬੇਇੱਜ਼ਤੀ ਕਰਨ ਦੀ ਸੋਚਦੇ ਹਾਂ, ਹੈ ਨਾ, ਦੂਜਾ ਕਿਹੜੇ ਫਿਰ ਚੁੱਪ ਬੈਠਾ ਹੁੰਦਾ, ਦੂਜੇ ਨੇ ਕਿਹੜੇ ਹੱਥਾਂ 'ਚ ਚੂੜੀਆਂ ਪਈਆਂ ਹੁੰਦੀਆਂ, ਹੈ ਨਾ, ਫਿਰ ਅਗਲਾ ਦੂਜੇ ਨੂੰ ਵੀ ਧੋ ਕੇ ਧਰ ਦਿੰਦਾ ਏ। ਜਿਹੜਾ ਦੂਜੇ ਨੂੰ ਦੂਜੇ ਦੀਆਂ ਬੇਇੱਜ਼ਤੀਆਂ ਕਰਨਾ ਚਾਹੁੰਦਾ ਹੁੰਦਾ ਨਾ, ਉਹ ਬੰਦਾ ਵੀ ਫਿਰ ਉਹਨੂੰ ਧੋ ਕੇ ਧਰ ਦਿੰਦਾ ਏ ਪੂਰਾ। ਡਰਦਾ ਕੋਈ ਕਿਸੇ ਤੋਂ ਨਹੀਂ ਹੁੰਦਾ ਹੈਗਾ। ਲਓ ਜੀ, ਆਪਾਂ ਹੁਣ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਬਹੁਤ ਗੱਲਾਂ ਬਾਤਾਂ ਹੋ ਲਈਆਂ, ਇੰਨੀਆਂ ਗੱਲਾਂ ਬਾਤਾਂ ਮਾਰ ਕੇ ਆਪਣਾ ਦਿਮਾਗ ਨਹੀਂ ਹਿਲ ਕਰਨਾ ਹੈਗਾ। ਹੁਣ ਤੰਦਰੁਸਤ ਔਰ ਸੁਖੀ ਰੱਖਣਾ, ਆਪ ਸੁਖੀ ਰਹੋ, ਦੂਜਿਆਂ ਨੂੰ ਸੁਖੀ ਰਹਿਣ ਦਿਓ। ਹਰ ਇੱਕ ਦੇ ਸੁਖੀ ਰਹਿਣ ਦੇ ਅੱਡ ਅੱਡ ਤਰੀਕੇ ਆ, ਕਿਹਨੇ ਕਿਵੇਂ ਖੁਸ਼ ਰਹਿਣਾ ਹੈ ਉਹ ਤਾਂ ਸਭ ਨੂੰ ਆਪਣਾ ਆਪਣਾ ਤਰੀਕਾ ਪਤਾ। ਕਿਸੇ ਨੇ ਵਰਤ ਕੇ ਰਹਿਣਾ ਹੁੰਦਾ ਏ, ਕਿਸੇ ਨੇ ਲੜ ਝਗੜ ਕੇ ਰਹਿਣਾ ਹੁੰਦਾ, ਕਿਸੇ ਨੇ ਪੈਸਿਆਂ ਨਾਲ ਖੁਸ਼ ਰਹਿਣਾ ਹੁੰਦਾ, ਹੈ ਨਾ, ਉਹ ਸਭ ਨੂੰ ਆਪਣੇ ਤਰੀਕੇ ਪਤਾ ਏ। ਅਸੀਂ ਹੁਣ ਬਸ ਸਾਰਿਆਂ ਨਾਲ ਮਿਲ ਵਰਤ ਕੇ ਖੁਸ਼ ਰਹਿਣਾ ਏ ਤੇ ਸਾਨੂੰ ਹੁਣ ਖੁਸ਼ ਰਹਿਣ ਦਿਓ। ਜਿਨ੍ਹਾਂ ਨਾਲ ਕੋਈ ਉਹ ਨਹੀਂ ਹੁੰਦੀ ਨਾ ਵੀ ਮਤਲਬ ਵੀ ਜਿਹੜੇ ਆਪਣੇ ਨਾਲ ਆਪਣੀ ਬੋਲਬਾਣੀ ਨਹੀਂ ਹੁੰਦੀ, ਬੋਲਚਾਲ ਹੁੰਦੀ, ਉਹਦੀ ਗੱਲ ਆਪਾਂ ਨਾ ਘਰੇ ਕਰੋ ਨਾ ਬਾਹਰ ਕਿਸੇ ਕੋਲ ਕਰੋ। ਇੱਦਾਂ ਦੇ ਰਿਸ਼ਤੇ ਰੱਖੋ, ਹੈ ਨਾ। ਵੀ ਐਂ ਨਹੀਂ ਹੋਣਾ ਚਾਹੀਦਾ ਵੀ ਜੇ ਆਪਾਂ ਨਾਲੇ ਅਗਲੇ ਨਾਲ ਕੀਤਾ ਵੀ ਇੰਨਾ ਗਲਤ ਹੁੰਦਾ, ਫਿਰ ਵੀ ਆਪਾਂ ਅਗਲੇ ਬਾਰੇ ਬੇਫਜ਼ੂਲ ਬੋਲੀ ਜਾਣਾ, ਗਲਤ ਸਲਤ ਬੋਲੀ ਜਾਣਾ, ਬੋਲੀ ਜਾਣਾ, ਘਰੇ ਵੀ ਬੋਲੀ ਜਾਣਾ, ਮੇ ਆਪਣੇ ਆਹ ਸੰਬੰਧੀਆਂ ਨਾਲ ਵੀ ਬੋਲੀ ਜਾਣਾ, ਹੈ ਨਾ। ਜਿਨ੍ਹਾਂ ਨਾਲ ਆਪਾਂ ਗੱਲਾਂ ਕਰਦੇ ਹਾਂ ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ ਏ।
ਸਾਰਾ ਸੱਚ ਪਤਾ ਹੁੰਦਾ ਏ। ਇੱਕ ਜਿਹੜੇ ਆਪਣੇ ਘਰ ਦੇ ਹੁੰਦੇ ਆ, ਉਹੀ ਆਪਣੇ ਨਾਲ ਹੁੰਦੇ ਆ, ਬਾਕੀ ਘਰ ਤੇ ਬਾਹਰ ਪੈਰ ਧਰੋਂਗੇ ਨਾ, ਆਪਣੇ ਨਾਲ ਕੋਈ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਆਪਣੇ ਸੱਚ ਦਾ ਪਤਾ ਹੁੰਦਾ ਏ। ਇਸ ਕਰਕੇ ਘਰ ਤੋਂ ਬਾਹਰ ਆਪਣੇ ਬਾਹਰ ਆਪਣੇ ਨਾਲ ਕੋਈ ਨਹੀਂ ਹੁੰਦਾ। ਉਹ ਸਿਰਫ ਘਰ ਦੇ ਅੰਦਰ ਤੁਹਾਡੀਆਂ ਸਿਫਤਾਂ ਕਰੂਗਾ, ਘਰ ਦਾ ਗੇਟ ਟੱਪਣ ਸਾਰ ਤੁਹਾਨੂੰ ਗਾਲਾਂ ਕੱਢੂਗਾ। ਆਹ ਏ ਅਸਲੀ ਸੱਚ ਦੁਨੀਆ ਦਾ। ਤੇ ਆਪਾਂ ਅੱਜ ਦਾ ਵਲੋਗ ਹੈ ਜਿਹੜਾ ਇੱਥੇ ਐਂਡ ਕਰਦੇ ਹਾਂ, ਕਿਉਂਕਿ ਯੂ ਵੀ ਹੱਥ ਖੜਾ ਕਰ ਰਿਹਾ ਵੀ ਬਸ ਮੰਮਾ ਬਸ ਹੁਣ ਰਹਿਣ ਦਿਓ, ਉਹ ਕਰੋ। ਯੂ ਵੀ ਬਹੁਤ ਜ਼ਿਆਦਾ ਸਮਝਦਾਰ ਹੈ, ਹਨਾ। ਆਪਣੇ ਬੱਚਿਆਂ ਨੂੰ ਆਪਾਂ ਨਾ ਗਲਤ ਕਰਦੇ ਹਾਂ, ਨਾ ਆਪਣੇ ਬੱਚਿਆਂ ਨੂੰ ਆਪਾਂ ਕਰਨ ਦਿੰਦੇ ਹਾਂ, ਨਾ ਗਲਤ ਬੱਚਿਆਂ ਲਈ ਆਪਾਂ ਕਿਸੇ ਤੋਂ ਸੁਣਦੇ ਹਾਂ। ਕੰਮ ਨਹੀਂ ਕਰਦੇ ਜਿਹੜਾ ਆਪਣੇ ਬੱਚਿਆਂ ਤੱਕ ਨੂੰ ਵੀ ਗਲਤ ਬੋਲੇ, ਆਪਾਂ ਨਹੀਂ ਕਰਦੇ, ਨਾ ਕਦੇ ਕੀਤਾ ਹੈ, ਨਾ ਕਦੇ ਆਪਾਂ ਕਰਦੇ ਹਾਂ। ਸਭ ਨੂੰ ਪਤਾ ਹੈ ਵੀ ਹਾਂ ਵੀ ਅਸੀਂ ਕਿੰਨੇ ਵਧੀਆ ਏ, ਸਾਡੀ ਫੈਮਿਲੀ ਕਿੰਨੀ ਵਧੀਆ, ਸਭ ਨੂੰ ਪਤਾ ਹੈ। ਪਿੰਡ 'ਚ ਵੀ, ਰਿਸ਼ਤੇਦਾਰਾਂ ਨੂੰ ਵੀ, ਸਭ ਨੂੰ ਪਤਾ ਹੈ। ਜੇ ਵਧੀਆ ਤਾਂ ਇੱਥੇ ਤੱਕ ਪਹੁੰਚੇ ਹੈ। ਤਾਂ ਮੈਂ ਮੇਰੇ ਭਰਾ ਤੋਂ ਬਾਅਦ ਜਿਵੇਂ ਪੰਜ ਸਾਲ ਦਾ ਮੈਂ ਬਿਲਕੁਲ ਹੀ ਇਕੱਲੀ ਤੀ, ਬਿਲਕੁਲ ਇਕੱਲੀ ਬਸ। ਪਰ ਇਹ ਨਹੀਂ ਹੈਗਾ ਵੀ ਉਰੇ ਨਹੀਂ ਤੀ, ਸਹੁਰਾ ਪਰਿਵਾਰ 'ਚ ਤੀ ਨਾਲੇ ਤੇ, ਪਰ ਮਤਲਬ ਜਿਹੜਾ ਹੁੰਦਾ ਨਹੀਂ ਆਪਾਂ ਇਕੱਲੇ ਆਪਣੇ ਭਰਾ ਭੈਣ ਭਰਾਵਾਂ ਦੇ ਬਿਨਾਂ ਆਪਾਂ ਇਕੱਲੇ ਜਿਹੇ ਹੋ ਜਾਂਦੇ ਹਾਂ, ਆਪਣੇ ਸਾਕੇ ਸੰਬੰਧੀਆਂ ਤੋਂ ਬਿਨਾਂ ਵੀ ਆਪਾਂ ਇਕੱਲੇ ਜਿਹੇ ਹੋ ਜਾਂਦੇ ਹਾਂ, ਵੀ ਉਹ ਵੀ ਪੁੱਛਣ ਨੂੰ ਵੀ ਨਹੀਂ ਤੇ ਉਹ ਕੋਈ ਨਹੀਂ ਤਾਂ, ਕੋਈ ਵੀ ਨਹੀਂ ਤਾਂ। ਚਲੋ ਫਿਰ, ਕਿਉਂਕਿ ਪਹਿਲਾਂ ਦੂਜਿਆਂ ਨੂੰ ਹੁੰਦਾ ਹੈ ਵੀ ਸਭ ਦਾ ਆਪਸੀ ਮੈਟਰ ਹੁੰਦਾ ਵੀ ਆਪੇ ਸੁਲਝਾ ਲੈਣਗੇ, ਹੈ ਨਾ। ਪਰ ਉਹ ਆਪਸੀ ਮੈਟਰ ਨਹੀਂ ਰਹਿੰਦਾ, ਜਦ ਉਹ ਹੱਦ ਤੋਂ ਪਰਾਂ ਗੱਲਾਂ ਹੋ ਜਾਂਦੀਆਂ ਨੇ, ਫਿਰ ਉਹ ਆਪਸ ਦਾ ਮੈਟਰ ਵੀ ਨਹੀਂ ਰਹਿੰਦਾ। ਉਹ ਤਾਂ ਬਸ ਫਿਰ ਪਤਾ ਹੀ ਹੈ ਸਾਰਿਆਂ ਨੂੰ। ਚਲੋ ਹੁਣ ਆਪਾਂ ਅਗਲੇ ਵਲੌਗ 'ਚ ਮਿਲਦੇ ਹਾਂ, ਵਧੀਆ ਜਿਹੇ ਵਲੌਗ 'ਚ। ਅਬੂ ਹਜੇ ਆਇਆ ਨਹੀਂ, ਸ਼ਾਇਦ ਤੁਹਾਨੂੰ ਅਗਲੇ ਵਲੌਗ 'ਚ ਮਿਲੂਗਾ ਅਬੂ, ਪਰ ਅੱਜ ਆ ਰਿਹਾ ਏ। ਤੇ ਪਹਿਲਾਂ ਉਹਨੇ
ਤੁਸੀਂ ਤਾਂ ਕਹਿ ਰਹੇ ਤੇ ਇਸ ਵਲੌਗ 'ਚ ਦਿਖੂਗਾ, ਤਾਂ ਕਹਿ ਰਿਹਾ ਤਾਂ ਕਿ ਮੈਂ ਉਹ ਤੁਸੀਂ ਸਰਪ੍ਰਾਈਜ਼ ਦੱਸੋ ਨਾ।
ਫਿਰ ਇਸ ਫਿਰ ਹੁਣ ਮੇਰਾ ਵਲੌਗ ਹੈ ਜਿਹੜਾ ਇਹ ਅੱਜ ਦੀਆਂ ਇਹ ਨਾ ਗੱਲਾਂ ਬਾਤਾਂ ਨਾਲ ਐਂਡ ਹੋ ਗਿਆ, ਕਿਉਂਕਿ ਕਿਸੇ ਨੇ ਨਾ ਇੰਨੀ ਠੇਸ ਜੀ ਪਹੁੰਚਾਈ ਤੇ ਦਿਲ ਨੂੰ, ਤਾਂ ਕਰਕੇ ਵੀਡੀਓ ਮੈਨੂੰ ਚ ਥੋੜਾ ਬਹੁਤਾ ਬੋਲਣਾ ਪਿਆ। ਪਤਾ ਹਜੇ ਬੋਲਣਾ ਪੂਰਾ ਮੈਂ ਚਾਹੁੰਦੀ ਵੀ ਨਹੀਂ, ਆਪਾਂ ਬੋਲਣਾ ਵੀ ਨਹੀਂ ਕਿਸੇ ਬਾਰੇ ਕਦੇ ਵੀ।
ਇਹ ਲਾਇਆ ਤੈਨੂੰ ਫੋਨ?
ਫੋਨ ਹਜੇ ਫੋਨ ਲੱਗਿਆ ਨਹੀਂ, ਜਿੱਦਾਂ ਉਹ ਤੋਂ ਬਾਅਦ ਲੱਗਿਆ ਹੀ ਨਹੀਂ।
ਹਾਂ। ਨਾ।
ਲਾਵਾਂ ਦੁਬਾਰਾ?
ਆ ਦੇਖੀ ਲਾ ਕੇ।
ਚਲੋ ਆਪਾਂ ਵਲੌਗ the and ਕਰਦੇ ਹਾਂ ਹੁਣ। ਹੁਣ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ।
ਦੇਖੀ ਲਾ ਕੇ। ਆ ਜਦ ਤੱਕ ਮੈਂ ਰੋਟੀ ਲਾਤੀ।
ਹਾਂ, ਦਈ ਫੋਨ।